ਅਸਲ ਦੇ ਵਿੱਚ ਕੀ ਆ, ਧੌਣ ਚੋਂ ਕਿੱਲਾ ਕੱਢਣ ਦੀ ਸਕੀਮ ਆ। ਧੌਣ ਚੋਂ ਕਿੱਲਾ ਕਿੰਨਾ ਦੇ ਕੱਢਣਾ? ਇੱਕੋ ਹੀ ਧਿਰ ਮੈਂ ਕਹਿਣਾ ਵੀ ਸਾਡੇ ਪੂਰੇ ਮੁਲਕ ਦੇ ਵਿੱਚ ਜਿਹੜੀ ਕੀ ਆ ਮੋਦੀ ਦੀ ਅੱਖ 'ਚ ਵੀ ਅੱਖ ਪਾਉਂਦੀ ਆ, ਤੇ ਮੈਂ ਕਹਿੰਦਾ ਸਟੇਟ ਦੇ ਕਿਸੇ ਵੀ, ਚਾਹੇ ਸਟੇਟ ਗਵਰਨਮੈਂਟ ਆ ਚਾਹੇ ਸੈਂਟਰ ਸਰਕਾਰ ਆ, ਉਹਦੀ ਅੱਖ 'ਚ ਪਾਉਣ ਵਾਲੀ ਇੱਕੋ ਹੀ ਧਿਰ ਬਚੀ ਆ, ਇਕੱਲੀ ਕਿਸਾਨੀ। ਜਿਵੇਂ ਆਪਾਂ ਕਹਿੰਦਾ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ, ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਉਹ ਤੁਹਾਡੇ ਕੋਲ ਤਿੰਗੜਨ ਦਾ ਜਿਹੜਾ ਕਿੱਲਾ ਨਾ ਉਹ ਤੁਹਾਡੀ ਜ਼ਮੀਨ ਆ, ਤੇ ਥੋੜਾ ਜਿਹਾ ਕਿੱਲਾ ਕੱਢਤਾ ਬਈ ਤੇ ਟਿਫਨ ਚੱਕ ਕੇ ਤੁਸੀਂ ਜਾ ਕੇ ਦਿਹਾੜੀ ਕਰਨ ਲੱਗੇ, ਤੁਸੀਂ ਬੋਲੋਗੇ ਕਿਹਦੇ ਮੂਹਰੇ ਯਾਰ? ਮੈਂ ਤਾਂ ਜ਼ਿਮੀਂਦਾਰਾਂ ਨੂੰ ਇੱਕ ਗੱਲ ਕਹਿਣਾ, ਉਹ ਤੁਹਾਡੇ ਪੱਲੇ ਜ਼ਮੀਨ ਜਮੂਨ ਤੁਹਾਡੀ ਹੈ ਨਹੀਂ। ਜੇ ਤੁਸੀਂ ਕਹਿਣਾ ਸਾਡੀ ਜ਼ਮੀਨ ਆ, ਇਹ ਕਹਿੰਦਾ ਕੀ ਆ ਵੀ ਜਿਹਨੇ ਵੇਚਣੀ ਆ ਇਕੱਲਾ ਉਹੀ ਬੰਦਾ ਸਾਡੇ ਨਾਲ ਕੀ ਆ ਉਹ ਕਰੇ, ਜਿਹਨੇ ਨਹੀਂ ਦੇਣੀ ਭਾਵੇਂ ਨਾ ਦੇਵੇ। ਜਦੋਂ ਤੁਸੀਂ ਯਾਰ ਖਸਰਾ ਸਾਰਾ ਨੰਬਰ ਕੀ ਆ ਜ਼ਮੀਨਾਂ ਦੇ ਚੜ੍ਹਾਤੇ, ਤੁਸੀਂ ਕੀ ਆ ਉਹਨੂੰ ਮਾਰਕਿੰਗ ਕਰਤੀ ਬਾਈ ਜੀ, ਤੁਸੀਂ ਮੁੜ ਕੇ ਨਾ ਤਾਂ ਜ਼ਮੀਨ ਵੇਚ ਸਕਦੇ ਹੋ ਨਾ ਉਹ ਤੇ ਲੋਨ ਲੈ ਸਕਦੇ ਹੋ। ਚਾਲੀ ਸੌ ਅੜਤਾਲੀ ਗਜ, ਮੈਂ ਕਿਹਾ ਅੜਤਾਲੀ ਸੌ ਚਾਲੀ ਮਾ ਕੇ ਜੇ ਆਪਾਂ ਲਾਈਏ ਮੈਂ ਕਿਹਾ ਏਰੀਆ ਬਣਦਾ, ਤੇ ਦੇਣਾ ਕਿੰਨੇ ਆ ਜ਼ਿਮੀਂਦਾਰ ਨੂੰ? ਬਾਰਾਂ ਸੌ ਗਜ, ਬਾਰਾਂ ਚੌਕ ਅੜਤਾਲੀ, ਉਹਨੂੰ ਡਿਵਾਈਡ ਕਰ ਬੈਠੇ, ਗੁਣਾ ਨਹੀਂ ਆਉਂਦੀ ਇਹਨਾਂ ਨੂੰ, ਵੰਡ ਕੇ ਇਹਨੂੰ ਚੌਥਾ ਹਿੱਸਾ ਦੇਣ ਤੇ ਆ ਗਏ ਯਾਰ, ਸ਼ਰਮ ਆਉਣੀ ਚਾਹੀਦੀ ਆ। ਤਿੰਨ ਹਿੱਸੇ ਸਰਕਾਰ ਕਹਿੰਦੀ ਅਸੀਂ ਰੱਖਾਂਗੇ, ਇੱਕ ਏਕੜ ਨੂੰ ਡਿਵੈਲਪ ਕਰਨ ਦੇ ਕਹਿੰਦੇ ਕਰੋੜ ਦੇ ਨੇੜੇ ਖਰਚ ਆਉਣਾ, ਜਿਹੜਾ ਮਾ ਕੇ ਗਮਾ ਮਾ ਕੇ ਉਹਨਾਂ ਨੇ ਗਮਾਡਾ ਵਾਲਿਆਂ ਨੇ ਲੈਣਾ। ਜ਼ਿਮੀਂਦਾਰ ਦੇ ਰੁਪਈਏ ਨਾਲ ਹੀ ਕਲੋਨੀ ਡਿਵੈਲਪ ਕਰਨੀ ਆ, ਉਸੇ ਤੋਂ ਹੀ ਪੈਸਾ ਲੈ ਕੇ ਡਿਵੈਲਪ ਕਰਨੀ ਆ, ਵੀ ਉਸੇ ਦੀਆਂ ਜੁੱਤੀਆਂ ਉਸੇ ਤੇ ਸਿਰ 'ਚ ਮਾਰਨੀਆਂ। ਬਾਕੀ ਸਰਕਾਰ ਦੀ ਤਾਂ ਉਹ ਗੱਲ ਆ ਵੀ ਹੱਥ 'ਚ ਲਿਆਉਣ ਦੀ ਕੁੱਤਿਆਂ ਨੂੰ ਤੋਏ ਤੋਏ ਵਾਲੀ ਗੱਲ ਆ ਬਈ, ਰੁਪਈਆ ਇਹਨਾਂ ਕੋਲੇ ਧੇਲਾ ਹੈ ਨਹੀਂ, ਅੱਠ ਹਜ਼ਾਰ ਰੁਪਈਆ ਪਿੱਛੇ ਜੇ ਚੱਕ ਕੇ ਆ ਪੰਜ ਮਹੀਨੇ ਟਪਾਉਣੇ ਆ ਇਹਨਾਂ ਨੇ, ਡਿਵੈਲਪ ਕਰਾਉਣ ਤੇ ਰੁਪਈਆ ਕਿੱਥੋਂ ਲੈ ਕੇ ਆਉਣਗੇ ਯਾਰ? ਤੇਲ ਸੋਧ ਦਾ ਕਾਰਖਾਨਾ ਲੱਗ ਗਿਆ, ਸਾਡੇ ਪਿੰਡਾਂ ਦਾ ਇੱਕ ਵੀ ਬੰਦਾ ਟੈਕਨੀਕਲ ਸਟਾਫ 'ਚ ਨਹੀਂ ਹੈਗਾ ਵੀ ਸਾਰੇ ਚੌਂਕੀਦਾਰ ਲੱਗੇ ਹੋਏ ਆ। ਥਰਮਲ ਦੇ ਵਿੱਚ ਵੀ ਕੀ ਆ, ਸਾਰੇ ਜਿਹੜੇ ਹੈਗੇ ਆ ਉਹਦੇ ਚੌਂਕੀਦਾਰ ਲੱਗੇ ਹੋਏ ਆ। ਸਾਡੇ ਸਾਡੇ ਤਾਂ ਇਕੱਲੇ ਕੀ ਆ ਰੰਗ ਬੰਗੀ ਪਲੰਗ ਬਣ ਕੇ ਉਹ ਜਿਹੜਾ ਸ਼ੀਸ਼ਾ ਖੇਡਦੇ ਨਾ ਹੋਟਲਾਂ ਦਾ, ਉਹ ਸ਼ੀਸ਼ਾ ਖੋਲਿਆ ਕਰਨਗੇ ਤੇ ਸਲੂਟ ਮਾਰ ਕੇ ਅੰਦਰ ਲੰਘਾਇਆ ਕਰਨਗੇ, ਕਰੋੜਾਂ ਦੀ ਜ਼ਮੀਨ ਵੇਚਣ ਵਾਲੇ, ਜਾਂ ਫਿਰ ਰੇਹੜੀਆਂ ਲਾਇਆ ਕਰਨਗੇ। ਜਿਹੜਾ ਬੰਦਾ ਹੁਣ ਲੈਂਡ ਪੂਲਿੰਗ ਦੇ ਪੱਖ 'ਚ ਬੋਲੂਗਾ ਨਾ, ਸਮਝ ਲਓ ਕਿ ਉਹ ਬੰਦਾ ਕੀ ਆ ਬਕਾਊ ਆ, ਤੇ ਉਹ ਬੰਦੇ ਨੇ ਕੀ ਆ ਗੋਡੇ ਟੇਕਤੇ ਆ ਸਰਕਾਰ ਮੂਹਰੇ, ਠੀਕ ਹੈ। ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਜ਼ਰੂਰ ਕਰ ਲਿਓ, ਗਾਹਾਂ ਨੂੰ ਅਸੀਂ ਫੇਰ ਕਈ ਵਾਰੀ ਭੁਲੇਖਾ ਖਾ ਕੇ ਕੀ ਆ ਉਹਨਾਂ ਦੀ ਇੱਕ ਅੱਧੀ ਚੰਗੀ ਗੱਲ ਸੁਣ ਕੇ ਮੁੜ ਕੇ ਫੇਰ ਉਹਨਾਂ ਦੇ ਮਗਰ ਲੱਗ ਜਾਂਦੇ ਆ। ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਬਾਈ, ਉਹਦੇ ਜਿਹੜੀ ਕਲੌਜ਼ ਦਸ ਪਾਈ ਵੀ ਹੈ ਨਾ, ਉਹ 'ਚ ਕਲੀਅਰ ਕੱਟ ਲਿਖਿਆ ਪਿਆ ਵੀ ਜਿਹੜੀ ਤੇ ਮਲਟੀ ਕ੍ਰੌਪ ਹੁੰਦੀ ਆ, ਜਿੱਥੇ ਇੱਕ ਤੋਂ ਵੱਧ ਫਸਲਾਂ ਕੀ ਆ ਪੈਦਾ ਹੁੰਦੀਆਂ ਨੇ, ਉਹ ਜਗ੍ਹਾ ਨੂੰ ਤੁਸੀਂ ਰੇਲਵੇ, ਇੱਕ ਸੜਕਾਂ ਵਾਸਤੇ, ਠੀਕ ਹੈ, ਇੱਕ ਸਰਕਾਰੀ ਕੋਈ ਮਾਰ ਕੇ ਪ੍ਰੋਜੈਕਟ ਹੈਗਾ ਜਾਂ ਉਹਦੇ ਵਾਸਤੇ ਤੁਸੀਂ ਜੇ ਮੱਕੀ ਆ ਉਹਨੂੰ ਰੋਕ ਸਕਦੇ ਹੋ। ਉਹ ਤੋਂ ਬਿਨਾਂ ਤੁਸੀਂ ਕਿਸੇ ਕੰਮ ਵਾਸਤੇ ਜਗ੍ਹਾ ਅਕਵਾਇਰ ਹੀ ਨਹੀਂ ਕਰ ਸਕਦੇ। ਉਹਦੀ ਕੀ ਆ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸਿਆਸੀ ਬੰਦੇ ਅੱਧੇ ਦਾ ਕੀ ਆ ਆਪ ਕਲੋਨਾਈਜ਼ਰ ਨੇ। ਜਿਹੜਾ ਕਲੋਨਾਈਜ਼ਰ ਬੰਦਾ ਹੁੰਦਾ, ਤੁਸੀਂ ਐਂ ਦੇਖਿਓ ਵੀ ਜਿਹੜੇ ਬਿਜ਼ਨਸਮੈਨ ਨੇ, ਸਿਵਾਏ ਪੰਜ ਸੱਤ ਬੰਦਿਆਂ ਨੂੰ ਛੱਡ ਕੇ ਨਾ ਕਾਂਗਰਸ ਦੇ ਵਿੱਚ ਕੋਈ ਵੀ ਬੰਦਾ ਮੈਨੂੰ ਆਪ ਤੇ ਅਟੈਕ ਕਰਦਾ ਕਦੇ ਸੁਣਿਆ? ਕਿਉਂ ਨਹੀਂ ਕਰਦੇ? ਸਾਰੇ ਬਿਜ਼ਨਸਮੈਨ, ਸਾਰੇ ਦੀਆਂ ਸਾਂਝਾਂ ਸਾਰੇ ਪਾਸੇ ਨੇ।
ਲੈਂਡ ਪੂਲਿੰਗ ਪਾਲਿਸੀ ਜਿਹਦੇ ਤੇ ਸਰਕਾਰ ਇਹ ਜ਼ੋਰ ਲਾ ਰਹੀ ਹੈ ਕਿ ਇਹ ਕਿਸਾਨਾਂ ਲਈ ਫਾਇਦੇਮੰਦ ਹੈ। ਸਾਡੇ ਕੋਲੇ ਕਈ ਕਿਸਾਨ ਆਏ ਆ, ਉਹ ਕਹਿੰਦੇ ਆ ਤਾਂ ਸਕੀਮ ਹੀ ਬਹੁਤ ਵਧੀਆ ਲੈ ਕੇ ਆਂਦੀ ਹੈ ਤੁਸੀਂ, ਕਿਸਾਨਾਂ ਦੇ ਲਈ ਬੈਨੀਫਿਟ ਵਾਲੀ ਹੈ। ਤੇ ਦੂਜੇ ਪਾਸੇ ਵਿਰੋਧੀ ਧਿਰਾਂ ਤੇ ਕਿਸਾਨ ਜਥੇਬੰਦੀਆਂ ਲਗਾਤਾਰ ਇਹ ਕਹਿ ਰਹੀਆਂ ਕਿ ਇਹ ਕਿਸਾਨਾਂ ਦੀਆਂ ਜ਼ਮੀਨਾਂ ਲੁੱਟਣ ਵਾਲੀ ਸਕੀਮ ਹੈ, ਜਿਹਦੇ 'ਚ ਕਿਸਾਨਾਂ ਨੂੰ ਮਿਲਣਾ ਡੱਕਾ ਨਹੀਂ ਤੇ ਉਹਨਾਂ ਦੀਆਂ ਜ਼ਮੀਨਾਂ ਖੋਹਣ ਜਾ ਰਹੀ ਹੈ ਸਰਕਾਰ। ਅਸਲ ਦੇ ਵਿੱਚ ਕੀ ਹੈ, ਇਸ ਮਾਮਲੇ ਤੇ ਸਭ ਤੋਂ ਪਹਿਲਾਂ ਗੱਲਬਾਤ ਸ਼ੁਰੂ ਹੋਈ ਸੀ ਲੋਕ ਅਧਿਕਾਰ ਲਹਿਰ ਬਾਈ ਬਲਵਿੰਦਰ ਨੇ ਗੱਲਬਾਤ ਸ਼ੁਰੂ ਕੀਤੀ ਸੀ, ਅੱਜ ਸਾਡੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਨੇ ਗੱਲਬਾਤ ਕਰਦੇ ਉਹਨਾਂ ਨਾਲ। ਕਿਵੇਂ ਦੇਖਦੇ ਹੋ, ਸਰਕਾਰ ਅੱਜ ਵੀ ਫਾਇਦੇ ਗਿਣਾ ਰਹੀ ਸੀ, ਤੁਹਾਨੂੰ ਲੱਖ ਰੁਪਇਆ ਠੇਕਾ ਦੇ ਦਿਆਂਗੇ ਜਦੋਂ ਤੱਕ ਜ਼ਮੀਨ ਉੱਥੇ ਡਿਵੈਲਪਮੈਂਟ ਨਹੀਂ ਹੋਊਗੀ, ਤਾਂ ਉਦੋਂ ਬਾਅਦ ਦਸ ਦਸ ਪਰਸੈਂਟ ਵਧੀ ਜਾਊਗਾ। ਮਤਲਬ ਉਹ ਕਹਿੰਦੇ ਬੈਨੀਫਿਟ ਬਹੁਤ ਹੈ, ਇਹਦਾ ਵਿਰੋਧੀ ਗੁੰਮਰਾਹ ਕਰ ਰਹੇ ਆ।
ਸਭ ਤੋਂ ਵੱਡੀ ਗੱਲ ਤਾਂ ਮਨਿੰਦਰ ਬਾਈ ਜੀ, ਆਪਾਂ ਇਸ ਗੱਲ ਨੂੰ ਸਮਝੀਏ ਨਾ, ਅਸਲ ਦੇ ਵਿੱਚ ਕੀ ਆ, ਧੌਣ ਚੋਂ ਕਿੱਲਾ ਕੱਢਣ ਦੀ ਸਕੀਮ ਆ। ਧੌਣ ਚੋਂ ਕਿੱਲਾ ਕਿੰਨਾ ਦੇ ਕੱਢਣਾ? ਇੱਕੋ ਹੀ ਧਿਰਾਂ ਮੈਂ ਕਹਿਣਾ ਵੀ ਸਾਡੇ ਪੂਰੇ ਮੁਲਕ ਦੇ ਵਿੱਚ ਜਿਹੜੀ ਕੀ ਆ ਮੋਦੀ ਦੀ ਅੱਖ 'ਚ ਵੀ ਅੱਖ ਪਾਉਂਦੀ ਆ, ਤੇ ਮੈਂ ਕਹਿੰਦਾ ਸਟੇਟ ਦੇ ਕਿਸੇ ਵੀ, ਚਾਹੇ ਸਟੇਟ ਗਵਰਨਮੈਂਟ ਆ ਚਾਹੇ ਸੈਂਟਰ ਸਰਕਾਰ ਆ, ਉਹਦੀ ਅੱਖ 'ਚ ਪਾਉਣ ਵਾਲੀ ਇੱਕੋ ਹੀ ਧਿਰ ਬਚੀ ਆ, ਇਕੱਲੀ ਕਿਸਾਨੀ, ਠੀਕ ਹੈ ਨਾ, ਜਿਹੜੀ ਕੀ ਆ ਇਹਨਾਂ ਤੋਂ ਹਰਾਈ ਨਹੀਂ ਗਈ ਅੱਜ ਤੱਕ। ਹੁਣ ਉਹਨੂੰ ਟੇਢੇ ਢੰਗ ਦੇ ਨਾਲ, ਜਿਵੇਂ ਆਪਾਂ ਕਹਿੰਦਾ ਕੱਟਾ ਕਿੱਲੇ ਦੇ ਜ਼ੋਰ ਤੇ ਤਿੰਗੜਦਾ, ਉਹ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਉਹ ਤੁਹਾਡੇ ਕੋਲੇ ਤਿੰਗੜਨ ਦਾ ਜਿਹੜਾ ਕਿੱਲਾ ਨਾ, ਉਹ ਤੁਹਾਡੀ ਜ਼ਮੀਨ ਆ, ਤੇ ਥੋੜਾ ਜਿਹਾ ਕਿੱਲਾ ਕੱਢਤਾ ਬਈ ਤੇ ਟਿਫਨ ਚੱਕ ਕੇ ਤੁਸੀਂ ਜਾ ਕੇ ਦਿਹਾੜੀ ਕਰਨ ਲੱਗੇ, ਤੁਸੀਂ ਬੋਲੋਗੇ ਕਿਹਦੇ ਮੂਹਰੇ ਯਾਰ? ਸਭ ਤੋਂ ਵੱਡੀ ਗੱਲ ਇਹ ਆ ਬਈ ਇਹਨਾਂ ਨੂੰ ਬੋਲਣੋਂ ਹਟਾਉਣਾ, ਠੀਕ ਹੈ ਨਾ। ਹੋਰ ਕੋਈ ਮੈਂ ਕਿ ਵੱਡੀ ਸਕੀਮ ਨਹੀਂ, ਨਾ ਇਹਨਾਂ ਨੇ ਕੋਈ ਵਸਾਉਣ ਦੇ ਸੋਚੀ ਆ, ਨਾ ਕੋਈ ਹੋਰ ਆ। ਜਿਹੜੀ ਗੱਲ ਕਰਦੇ ਆ, ਆਪਾਂ ਸਾਰੇ ਜਾਣਦੇ ਆ ਵੀ ਜਿੰਨੀ ਜਿੰਨੀ ਜ਼ਮੀਨ ਰੋਕਣ ਦੀ ਗੱਲ ਕਰਦੇ ਆ, ਪੁੱਤ ਤਾਂ ਇੱਥੋਂ ਦੇ ਬਾਹਰਲੇ ਮੁਲਕਾਂ 'ਚ ਜਾਈ ਜਾਂਦੇ ਆ। ਤੇ ਗੱਲ ਕਰਦੇ ਕੀ ਆ, ਹੁਣ ਕੱਲੀ ਲੁਧਿਆਣੇ ਦੀ ਜ਼ਮੀਨ ਜਿਹੜੀ ਰੋਕ ਰਹੇ ਆ, ਕਿੰਨੇ ਬੰਦੇ ਉੱਥੇ ਆ ਕੇ ਵਸਾਉਣ ਨੇ ਪੈਣਗੇ? ਘੱਟ ਤੋਂ ਘੱਟ ਕੀ ਅੱਠ ਦਸ ਲੱਖ ਬੰਦਾ ਚਾਹੀਦਾ, ਤੇ ਸਾਡੇ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ। ਜਲੰਧਰ ਸਾਡੀ ਕੀ ਆ ਟੀਮ ਨੂੰ ਉੱਥੇ ਬੁਲਾਇਆ ਗਿਆ ਸੀ, ਜਲੰਧਰ ਵਾਲੇ ਕਹਿੰਦੇ ਸਾਡੇ ਪਿੰਡਾਂ 'ਚੋਂ ਸੱਤਰ ਪਰਸੈਂਟ ਜਵਾਕ ਤਾਂ ਮਾਈਗ੍ਰੇਟ ਹੋ ਗਏ। ਮਸਲਾ ਤਾਂ ਇਹ ਆ ਬਈ ਕੱਲਾ ਜ਼ਮੀਨ ਲੈਣ ਦਾ ਜਿਹੜਾ ਕਾਰਨ ਆ, ਉਹ ਇੱਕੋ ਇੱਕ ਕਾਰਨ ਆ ਕਿ ਇਹਨਾਂ ਨੇ ਧੌਣ ਚੋਂ ਕਿੱਲਾ ਕੱਢਣਾ, ਤੇ ਜਿਹੜੇ ਕਿੱਲੇ ਦੇ ਸਿਰ ਤੇ ਤਿੰਗੜਦੇ ਆ, ਮੈਂ ਕਹਿਣਾ ਵੀ ਸਾਡੀ ਜਿਹੜੀ ਸੋਵਰਨ ਸੋਚ ਆ ਨਾ, ਸੋਵਰਨ ਸੋਚ ਦਾ ਕਾਰਨ ਹੀ ਸਾਡੀ ਕੱਲੀ ਜ਼ਮੀਨ ਆ। ਮੈਨੂੰ ਐਂ ਦੱਸੋ, ਦੁਕਾਨਦਾਰ ਲੜ ਸਕਦਾ? ਉਹ ਵੀ ਕਿਤੇ ਨਾ ਕਿਤੇ ਚੋਰ ਆ, ਠੀਕ ਹੈ ਨਾ। ਕੋਈ ਮੁਲਾਜ਼ਮ ਕੀ ਆ ਮੂਹਰੇ ਬੋਲ ਸਕਦਾ? ਨਾ ਮਜ਼ਦੂਰ ਦੇ ਕੋਲੇ ਕੀ ਹੱਥ ਨੂੰ ਜਿਹਨੂੰ ਰੋਟੀ ਖਾਣ ਨੂੰ ਨਹੀਂ ਮਿਲਦੀ, ਉਹ ਵਿਚਾਰਾ ਲੜਨ ਦਾ ਕਿੱਥੋਂ ਸੋਚੂ? ਜ਼ਿਮੀਂਦਾਰ ਕੋਲੇ ਕੀ ਆ ਲੜਨ ਦਾ ਟਾਈਮ ਵੀ ਹੈਗਾ, ਕਿਉਂਕਿ ਖੇਤੀ ਜਿਹੜੀ ਹੈਗੀ ਆ ਸਭ ਤੋਂ ਉੱਤਮ ਖੇਤੀ ਕਿਉਂ ਆ? ਸਾਡੇ ਕੋਲ ਆਦੇ ਪਰਿਵਾਰ ਵਾਸਤੇ ਵੀ ਟਾਈਮ ਆ, ਸਾਡੇ ਕੋਲ ਤੇ ਆਪਦੇ ਹਿੱਸੇ ਦੀ ਲੜਾਈ ਲੜਨ ਵਾਸਤੇ ਵੀ ਸਮਾਂ ਹੈਗਾ। ਤੇ ਇਸੇ ਕਰਕੇ ਇਹਨਾਂ ਨੇ ਕੀ ਆ ਸਾਨੂੰ ਦਿਹਾੜੀਦਾਰ ਬਣਾਉਣਾ। ਹੁਣ ਮੋਹਾਲੀ ਵਾਲੇ ਆਪਾਂ ਸਾਰੇ ਜਾਣਦੇ ਆ ਵੀ ਜਿੰਨਾ ਕੁ ਦੀਆਂ ਜ਼ਮੀਨਾਂ ਉੱਥੇ ਪਹਿਲਾਂ ਅਕਵਾਇਰ ਹੋਈਆਂ ਨੇ, ਅਗਲਿਆਂ ਤੋਂ ਕੀ ਆ ਵੀਹ ਵੀਹ ਤੀਹ ਤੀਹ ਲੱਖ ਚ ਕਿੱਲੇ ਲੈ ਕੇ ਅੱਜ ਭਾਵੇਂ ਸੱਤਰ ਸੱਤਰ ਕਰੋੜ ਦੇ ਹੋ ਗਏ ਆ, ਪਰ ਉਹ ਤਾਂ ਉੱਥੇ ਰੇਹੜੀਆਂ ਲਾਉਣ ਲੱਗ ਗਏ ਨਾ। ਹੁਣ ਮਸਲਾ ਇਹੀ ਆ ਵੀ ਕੱਲਾ ਧੌਣ ਚੋਂ ਕਿੱਲਾ ਕੱਢਣ ਦੀ ਸਕੀਮ ਆ, ਹੋਰ ਕੱਖ ਦੀ ਸਕੀਮ ਨਹੀਂ। ਦੂਜੀ ਗੱਲ ਇਹ ਆ ਕਿ ਜਿਹੜੇ ਫਸਲੀ ਬਟੇਰੇ ਮੈਂ ਕਿ ਹੁਣ ਜਿਹੜੇ ਆਏ ਆ, ਹੁਣ ਇਹਨਾਂ ਨੇ ਜਿਹੜਾ ਸਕੀਮ ਬਣਾਈ ਵੀ ਆ, ਦੇਖੋ ਸਰਕਾਰ ਦੇ ਦੋਨੇ ਹੱਥ ਲੱਡੂ ਆ। ਜੇ ਸਕੀਮ ਕਾਮਯਾਬ ਹੁੰਦੀ ਆ ਇਹ ਫੇਰ ਵੀ ਕੀ ਆ ਲੁੱਟ ਜਾਣਗੇ, ਜੇ ਨਹੀਂ ਹੁੰਦੀ ਤਾਂ ਵੀ ਲੁੱਟਣਗੇ। ਨਾ ਹੋਣ ਦਾ ਕਾਰਨ ਇਹ ਆ ਬਈ, ਮੈਂ ਮਨਿੰਦਰ ਦਾਦਾ ਵੀ ਆਪਾਂ ਨਾ ਕੋਟ ਸ਼ਮੀਰ ਨਾਲ ਹੀ ਪਿੰਡ ਆ ਇੱਥੋਂ ਸਾਰਾ ਪੰਜ ਕਿਲੋਮੀਟਰ ਤੇ ਪਿੰਡ ਆ। ਹੁਣ ਕੋਟ ਸ਼ਮੀਰ ਚ ਵੀ ਇਹਨਾਂ ਨੇ ਇਹੀ ਕੰਮ ਕੀਤਾ ਸੀ। ਇੱਥੇ ਚੁੱਪ ਕਿਉਂ ਕਰ ਗਏ? ਇੱਥੇ ਕਾਲਾ ਅਫਸਰ ਸੀਗਾ ਜਿਹੜਾ ਇੱਥੋਂ ਹੁਣ ਟਰਾਂਸਫਰ ਹੋ ਗਿਆ, ਹੁਣ ਲੁਧਿਆਣੇ ਲੱਗਿਆ ਪਿਆ, ਉਹਨੂੰ ਵਰਤਦੇ ਵੀ ਇਲੈਕਸ਼ਨਾਂ ਦੇ ਵਿੱਚ। ਹੁਣ ਉਹ ਬੰਦਾ ਨੇ ਕਹਿੰਦਾ ਕੀ ਕਿਹਾ, ਉਹ ਕਹਿੰਦਾ ਯਾਰ ਜਿੱਥੇ ਇੱਥੇ ਮੈਂ ਕਿ ਕਿੰਨੀਆਂ ਕਲੋਨੀਆਂ ਕੀ ਨੇੜੇ ਤੇੜੇ ਬਠਿੰਡੇ ਦੇ ਕੱਟੀਆਂ ਹੋਈਆਂ, ਠੀਕ ਹੈ। ਆਪਾਂ ਸਾਰੇ ਜਾਣਦੇ ਉਹਨਾਂ ਕਲੋਨੀਆਂ 'ਚ ਕੋਈ ਮਾਤੜ ਧਮਾਤੜ ਦੇ ਪਲਾਟ ਨਹੀਂ ਲਏ, ਉਹ ਸਾਰੇ ਉਹਨਾਂ ਲੋਕਾਂ ਨੇ ਜਿਨ੍ਹਾਂ ਕੋਲੇ ਦੋ ਨੰਬਰ ਦਾ ਰੁਪਈਆ ਵਾਧੂ ਆ। ਤੁਸੀਂ ਯਾਰ ਕਿਸੇ ਸ਼ਹਿਰ ਦੇ ਵਿੱਚ ਵਗ ਜਾਓ, ਸ਼ਹਿਰ ਤੋਂ ਜਦੋਂ ਬਾਹਰ ਨਿਕਲਾਂਗੇ ਨਾ ਮਨਿੰਦਰ ਬਾਈ, ਦਸ ਦਸ ਕਿਲੋਮੀਟਰ ਤੱਕ ਤੁਹਾਨੂੰ ਕੀ ਆ ਬੇਆਬਾਦ ਏਰੀਆ ਮਿਲੂਗਾ, ਜਿੱਥੇ ਕਲੋਨੀਆਂ ਕੱਟੀਆਂ ਵੀਆਂ ਨੇ। ਉਹ ਕਲੋਨੀਆਂ ਕੱਟੀਆਂ ਕੀ ਸਰਮਾਏਦਾਰਾਂ ਦੀਆਂ ਕੱਟੀਆਂ ਨੇ, ਤੇ ਉਹਦੇ ਪਲਾਟ ਆ ਜਿਹੜੇ ਉਹ ਬਰੋਕਰਾਂ ਕੋਲੇ ਹੈਗੇ ਆ, ਕਿਉਂਕਿ ਘਰ ਪਾਉਣ ਵਾਲੇ ਲੋਕ ਇੰਨੇ ਨਹੀਂ ਹੈਗੇ ਸਾਡੇ ਤੋਂ, ਉਜੜੀ ਜਾਂਦੇ ਆ, ਬਾਹਰਲੇ ਮੁਲਕਾਂ ਜਾਈ ਜਾਂਦੇ ਆ। ਹੁਣ ਉਹ ਸਾਰੇ ਕੀ ਆ, ਮੈਂ ਕਹਿੰਦਾ ਬਰੋਕਰਾਂ ਦਾ ਜਿਹੜਾ ਪੈਸਾ ਲੱਗਿਆ, ਇਨਵੈਸਟਮੈਂਟ ਹੋਈ ਵੀ ਆ, ਉਹ ਪੈਸੇ ਵਾਲੇ ਜਿਹੜੇ ਬੰਦੇ ਨੇ ਉਹ ਕਲੋਨੀਆਂ ਕਿੱਥੇ ਕੱਟਣ ਦਿੰਦੇ ਆ?
ਹੁਣ ਲੁਧਿਆਣੇ ਕਹਿੰਦੇ ਕਲੋਨੀਆਂ ਕੱਟਦੇ ਆ, ਦੋਨੇ ਹੱਥ ਲੱਡੂ। ਮੈਂ ਤਾਂ ਕਹਿਣਾ ਵੀ ਜਿਨ੍ਹਾਂ ਦੀ ਜ਼ਮੀਨ ਆਪਦੀ ਕੀ ਆ ਉਸੇ ਐਕੁਜੀਸ਼ਨ ਦੇ ਵਿੱਚੋਂ ਕਢਾਉਣੀ ਆ, ਉਹ ਵੀ ਮੋਟਾ ਰੁਪਈਆ ਚਾੜਦੇ ਜਾ ਕੇ ਆਈਏਐਸ ਅਫਸਰਾਂ ਨੂੰ। ਭਗਵੰਤ ਮਾਨ ਨੂੰ ਪਾਸੇ ਹੀ ਤਾਂ ਕੱਢਿਆ ਗਿਆ ਕਿਉਂਕਿ ਆਈਏਐਸ ਲੌਬੀ ਤੇ ਦਿੱਲੀ ਵਾਲੇ ਕੀ ਆ ਘਿਓ ਖਿਚੜੀ ਨੇ, ਸਿੱਧਾ ਪੈਸਾ ਉੱਥੇ ਜਾਂਦਾ। ਦੂਜੀ ਗੱਲ ਕੀ ਆ ਵੀ ਜਿਹੜੇ ਆ ਬਿਲਡਰ ਹੈਗੇ ਆ ਤਾਂ ਜਿਨ੍ਹਾਂ ਨੇ ਕਲੋਨੀਆਂ ਵੱਡੀਆਂ ਕੱਟਤੀਆਂ, ਇਹ ਰੁਪਈਆ ਦੇਈ ਜਾਂਦੇ ਆ ਵੀ ਯਾਰ ਜੇ ਤੁਸੀਂ ਇਹ ਡਿਵੈਲਪ ਕਰਕੇ ਬਹਿ ਗਏ ਤਾਂ ਸਾਡੇ ਪਲਾਟ ਕਿਹਨੇ ਖਰੀਦਣੇ ਆ ਬਾਈ? ਉਹ ਡਿਵੈਲਪ ਕਰੀ ਬੈਠੇ ਆ ਲੁਧਿਆਣੇ। ਮੈਂ ਕਿ ਤੁਸੀਂ ਜਾਓਗੇ ਨਾ, ਸਨਵਿਊ ਕਲੋਨੀ ਆ, ਯਾਰ ਕਿਆ ਸ਼ਾਨਦਾਰ ਕਲੋਨੀ ਆ। ਮੈਂ ਕਹਿੰਦਾ ਡਬਈ ਵੀ ਕੀ ਆ ਰੀਸ ਨਹੀਂ ਕਰਦਾ ਉਹਦੀ। ਉਹ ਰਾਣਾ ਗੁਰਜੀਤ ਤਾਂ ਹੀ ਕੀ ਅਸੀਂ ਪਿੱਛੇ ਜੇ ਇੱਕ ਸਮਿਟ ਤੇ ਗਏ ਸੀਗੇ, ਉੱਥੇ ਬੜਾ ਤਕੜਾ ਪ੍ਰੋਗਰਾਮ ਸੀ। ਰਾਣੇ ਗੁਰਜੀਤ ਨੇ ਕੀ ਆ ਗੱਲ ਕਰਦੇ ਨੇ ਫਿਰ ਇੱਕ ਬਿਲਡਰ ਨੂੰ ਇੱਕ ਸਵਾਲ ਕੀਤਾ ਸੀ। ਉਹ ਬਿਲਡਰ ਨੂੰ ਕੀ ਆ ਆਪਦੇ ਆਪ ਨੂੰ ਕਹਿ ਰਿਹਾ ਸੀ, ਕਹਿੰਦਾ ਮੈਂ ਇੱਥੇ ਜੱਟ ਬਣ ਕੇ ਆਇਆ, ਮੈਂ ਕਿ ਮਹਾਜਨ ਬੰਦਾ ਸੀ ਸੀ ਦਿੱਲੀ ਦਾ, ਉਹ ਬੜਾ ਤਕੜਾ ਉਹਨੇ ਕੰਮ ਚੱਕਿਆ ਵਾ। ਕਹਿੰਦਾ ਅਸੀਂ ਦਸ ਦਸ ਕਰੋੜ ਦੇ ਫਲੈਟ ਹੀ ਵੇਚੀ ਜਾਂਦੇ ਲੋਕਾਂ ਨੂੰ, ਪੰਜਾਬ 'ਚ ਰੁਪਈਆ ਬਹੁਤ ਆ। ਉਹ ਗੱਲਾਂ ਕਰਦਾ ਕਰਦਾ ਫਿਰ ਰਾਣੇ ਗੁਰਜੀਤ ਨੇ ਉਹਨੂੰ ਇੱਕ ਸਵਾਲ ਕੀਤਾ ਸੀ। ਉਹ ਕਹਿੰਦਾ ਮੈਂ ਤਾਂ ਇੱਕ ਗੱਲ ਕਰਦਾ ਵੀ ਡਬਈ ਵਾਲੇ ਵੀ ਉੱਥੇ ਬਿਲਡਰ ਬੈਠੇ ਸੀ, ਉਹ ਕਹਿੰਦਾ ਮੈਨੂੰ ਇੱਕ ਸਵਾਲ ਦੱਸ ਦਿਓ, ਇੱਥੇ ਕਹਿੰਦਾ ਵੀ ਵੀਹ ਹਜ਼ਾਰ ਜਵਾਕ ਚੰਡੀਗੜ੍ਹ ਯੂਨੀਵਰਸਿਟੀ 'ਚ ਪੜ੍ਹਦਾ, ਉੱਥੋਂ ਦੇ ਵਾਈਸ ਚਾਂਸਲਰ ਕੋਲੇ ਬੈਠੇ ਆ, ਹੋਰ ਐਡੇ ਐਡੇ ਕਹਿੰਦਾ ਤੁਸੀਂ ਕੀ ਆ ਕਲੋਨੀਆਂ ਬਣਾ ਲਈਆਂ, ਠੀਕ ਹੈ। ਕਹਿੰਦਾ ਮੈਂ ਲੁਧਿਆਣੇ ਵੀ ਕਹਿੰਦਾ ਬਿਲਡਰਾਂ ਨੂੰ ਇਹ ਸਵਾਲ ਕੀਤਾ ਸੀ, ਮੈਨੂੰ ਐਂ ਦੱਸ ਦਿਓ ਐਡੇ ਐਡੇ ਕਲੋਨੀਆਂ ਕੱਟੀਆਂ, ਤੁਹਾਡਾ ਮੈਂ ਕਿ ਵੇਸਟ ਕਿੱਥੇ ਜਾਂਦਾ, ਸੀਵਰੇਜ ਦਾ ਪਾਣੀ ਕਿੱਥੇ ਜਾਂਦਾ? ਉਹ ਕਹਿੰਦੇ ਜੀ ਪਾਈਪਾਂ ਪਾਈਆਂ ਵੀ। ਉਹ ਕਹਿੰਦਾ ਪਾਈਪਾਂ ਕਿੱਥੇ ਜਾਂਦੀਆਂ? ਉਹ ਕਹਿੰਦੇ ਜੀ ਬੁੱਢੇ ਨਾਲੇ 'ਚ। ਤੇ ਉਹ ਦੁਬਈ ਵਾਲਿਆਂ ਨੂੰ ਫਿਰ ਰਾਣੇ ਗੁਰਜੀਤ ਨੇ ਸਟੇਜ ਤੇ ਸਵਾਲ ਕੀਤਾ ਸੀ, ਕਹਿੰਦਾ ਤੁਹਾਡੇ ਬੁੱਢਾ ਨਾਲਾ ਹੈਗਾ? ਇਹ ਵਿਅੰਗ ਸੀ ਇੱਕ। ਯਾਰ ਅਸੀਂ ਜਾਣਦੇ ਹਾਂ ਇੰਡੀਅਨ ਦੀਆਂ ਡਿਵੈਲਪ ਕਰਕੇ, ਮੈਨੂੰ ਐਂ ਦੱਸੋ ਵੀ ਵੇਸਟੇਜ ਦਾ ਮੈਂ ਉਹਨਾਂ ਕੋਲੇ ਪ੍ਰਬੰਧ ਕੀ ਆ, ਠੀਕ ਹੈ ਨਾ? ਟਰੀਟਮੈਂਟ ਪਲਾਂਟ ਕਿਸੇ ਦੇ ਮਾ ਕੇ ਲੱਗੇ ਹੋਏ ਹੈਗੇ ਆ ਉੱਥੇ ਵੀ ਪਾਣੀ ਨੂੰ ਮਾ ਕੇ ਰੀਯੂਜ਼ ਕਰਦਾ ਮਾ ਕੇ ਜਿਹੜਾ ਡਬਈ ਆ ਹੋਰ ਆ। ਸਾਡੇ ਕੋਲੇ ਸਭ ਤੋਂ ਕੀਮਤੀ ਸੋਮਾ ਜਿਹੜਾ ਉਹ ਅਸੀਂ ਉਜਾੜਨ ਤੇ ਲੱਗੇ ਹੋਏ ਆ। ਇਹ ਕਲੋਨੀਆਂ ਕਲਾਨੀਆਂ ਦਾ ਬਈ ਕੱਖ ਨਹੀਂ ਹੈ ਜਿਹੜੀਆਂ ਮੈਂ ਇਹਨਾਂ ਨੇ ਕੱਟ ਰੱਖੀਆਂ ਨੇ। ਇਹ ਸਾਰਾ ਕੀ ਆ ਪੈਸੇ ਡੇਢ ਸਾਲ ਰਹਿ ਗਏ ਸਰਕਾਰ ਦੇ, ਡੇਢ ਸਾਲ 'ਚ ਨਾ ਤਾਂ ਕੋਈ ਡਿਵੈਲਪ ਹੋਣ ਵਾਲਾ, ਨਾ ਸਰਕਾਰਾਂ ਦੁਆਰੇ ਆਉਣ ਵਾਲੀਆਂ ਨੇ। ਇਹਨਾਂ ਦੀ ਜਿਹੜੀ ਸਕੀਮ ਹੈਗੀ ਆ ਉਹ ਲੁੱਟਣ ਦੀ ਸਕੀਮ ਆ, ਠੀਕ ਹੈ ਨਾ? ਬਿਲਡਰਾਂ ਤੋਂ ਵੀ ਪੈਸੇ ਲੁੱਟਣਗੇ, ਉਹਨਾਂ ਤੋਂ ਵੀ ਲੁੱਟਣਗੇ। ਹਾਂ, ਮਾਤੜ ਧਮਾਤੜ ਜਿਹਦੀ ਜ਼ਮੀਨ ਇੱਥੇ ਕੀ ਆ ਦੋ ਸੌ ਕਿੱਲਾ ਕੋਟ ਸ਼ਮੀਰ ਦਾ ਲੈ ਕੇ ਛੱਡ ਰੱਖੀ ਆ, ਨਾ ਉਹ ਵੇਚਣ ਜੋਗੇ ਆ। ਮੈਂ ਜ਼ਿਮੀਂਦਾਰਾਂ ਨੂੰ ਇੱਕ ਗੱਲ ਕਹਿਣਾ, ਉਹ ਤੁਹਾਡੇ ਪੱਲੇ ਜ਼ਮੀਨ ਜਮੂਨ ਤੁਹਾਡੀ ਹੈ ਨਹੀਂ ਜੇ ਤੁਸੀਂ ਕਹੋ ਸਾਡੀ ਜ਼ਮੀਨ ਆ। ਇਹ ਕਹਿੰਦਾ ਕੀ ਆ ਵੀ ਜਿਹਨੇ ਵੇਚਣੀ ਆ ਇਕੱਲਾ ਉਹੀ ਬੰਦਾ ਸਾਡੇ ਨਾਲ ਕੀ ਆ ਉਹ ਕਰੇ, ਜਿਹਨੇ ਨਹੀਂ ਦੇਣੀ ਭਾਵੇਂ ਨਾ ਦੇਵੇ। ਜਦੋਂ ਤੁਸੀਂ ਯਾਰ ਖਸਰਾ ਸਾਰਾ ਨੰਬਰ ਕੀ ਆ ਜ਼ਮੀਨਾਂ ਦੇ ਚੜਾਤੇ, ਤੁਸੀਂ ਕੀ ਆ ਉਹਨੂੰ ਮਾਰਕਿੰਗ ਕਰਤੀ ਬਾਈ ਜੀ, ਤੁਸੀਂ ਮੁੜ ਕੇ ਨਾ ਤਾਂ ਜ਼ਮੀਨ ਵੇਚ ਸਕਦੇ ਹੋ, ਨਾ ਉਹ ਤੇ ਲੋਨ ਲੈ ਸਕਦੇ ਹੋ। ਤੇ ਮਾਤੜ ਬੰਦੇ ਤੋਂ ਗਾਹਾਂ ਰੁਪਈਆ ਕੀ ਆ? ਮੈਂ ਕਹਿਣਾ ਉਹੀ ਗੱਲ ਆ ਵੀ ਇਹ ਗੁਣਾ ਕਰਨਾ ਭੁੱਲ ਗਏ। ਮਾੜੀ ਮੋਟੀ ਸ਼ਰਮ ਮੰਨਣ ਯਾਰ। ਇੱਕ ਨਾ ਗੱਲ ਕਹੀ ਗਈ ਸੀ ਬਾਈ, ਜੇ ਤੁਸੀਂ ਕੋਈ ਏਰੀਆ ਕੱਟਦੇ ਹੋ ਨਾ, ਡਿਵੈਲਪ ਕਰਦੇ ਹੋ, ਤਾਂ ਤੁਹਾਨੂੰ ਚਾਰ ਗੁਣੇ ਰੇਟ ਦੇਣੇ ਸੀ ਉਹਦੇ। ਇਹ ਚਾਰ ਗੁਣੇ ਨੂੰ ਨਾ ਗੁਣਾ ਕਰਨ ਦੀ ਥਾਂ ਤੇ ਡਿਵਾਈਡ ਕਰਨ ਲੱਗ ਗਏ। ਡਿਵਾਈਡ ਕਿਵੇਂ ਕਰਨ ਲੱਗ ਗਏ? ਚਾਲੀ ਸੌ ਅੜਤਾਲੀ ਗਜ, ਮੈਂ ਕਿਹਾ ਅੜਤਾਲੀ ਸੌ ਚਾਲੀ ਮਾ ਕੇ ਜੇ ਆਪਾਂ ਲਾਈਏ ਮੈਂ ਕਿ ਏਰੀਆ ਬਣਦਾ, ਠੀਕ ਹੈ ਨਾ? ਤੇ ਦੇਣਾ ਕਿੰਨੇ ਆ ਜ਼ਿਮੀਦਾਰ ਨੂੰ? ਬਾਰਾਂ ਸੌ ਗਜ, ਬਾਰ੍ਹਾਂ ਚੌਕ ਅੜਤਾਲੀ। ਉਹਨੂੰ ਡਿਵਾਈਡ ਕਰ ਬੈਠੇ, ਗੁਣਾ ਨਹੀਂ ਆਉਂਦੀ ਇਹਨਾਂ ਨੂੰ। ਵੰਡ ਕੇ ਇਹਨੂੰ ਚੌਥਾ ਹਿੱਸਾ ਦੇਣ ਤੇ ਆ ਗਏ। ਯਾਰ ਸ਼ਰਮ ਆਉਣੀ ਚਾਹੀਦੀ ਆ। ਤਿੰਨ ਹਿੱਸੇ ਸਰਕਾਰ ਕਹਿੰਦੀ ਅਸੀਂ ਰੱਖਾਂਗੇ।
ਤੇ ਜਿਹੜੇ ਰੱਖਾਂਗੇ ਉਹਨੂੰ ਡਿਵੈਲਪ ਕਰਨ ਤੇ ਜਿਹੜਾ ਪੈਸਾ ਆਉਣਾ, ਇੱਕ ਏਕੜ ਨੂੰ ਡਿਵੈਲਪ ਕਰਨ ਦੇ ਕਹਿੰਦੇ ਕਰੋੜ ਦੇ ਨੇੜੇ ਖਰਚ ਆਉਣਾ, ਜਿਹੜਾ ਮਾ ਕੇ ਗਮਾ ਮਾ ਕੇ ਉਹਨਾਂ ਨੇ ਗਮਾਡਾ ਵਾਲਿਆਂ ਨੇ ਲੈਣਾ, ਠੀਕ ਹੈ ਨਾ, ਜਾਂ ਆਪਣੇ ਲੁਧਿਆਣੇ ਵਾਲਿਆਂ ਨੇ ਲੈਣਾ, ਜਿਹੜੀਆਂ ਅਥਾਰਟੀਆਂ ਨੇ। ਹੁਣ ਕਰੋੜ ਰੁਪਈਆ ਅਸੀਂ ਜਾਣਦੇ ਡਿਵੈਲਪ ਕਰਨ ਤੇ ਸੜਕ ਪਾਉਣੀ ਹੋਵੇ ਬਾਈ ਜੀ, ਰਜੀਵ ਗਾਂਧੀ ਵੀ ਇਹ ਗੱਲ ਕਹਿੰਦਾ ਸੀ, ਕਹਿੰਦਾ ਦਸ ਪਰਸੈਂਟ ਰੁਪਈਆ ਵੀ ਨਹੀਂ ਪਹੁੰਚਦਾ। ਅੱਜ ਵੀ ਠੇਕੇਦਾਰ ਪੰਜਾਹ ਪਰਸੈਂਟ ਖਾਂਦੇ ਆ। ਜ਼ਿਮੀਂਦਾਰ ਦੇ ਰੁਪਈਏ ਨਾਲ ਹੀ ਕਲੋਨੀ ਡਿਵੈਲਪ ਕਰਨੀ ਆ, ਉਸੇ ਤੋਂ ਹੀ ਪੈਸਾ ਲੈ ਕੇ ਡਿਵੈਲਪ ਕਰਨੀ ਆ, ਵੀ ਉਸੇ ਦੀਆਂ ਜੁੱਤੀਆਂ ਉਸੇ ਦੇ ਸਿਰ 'ਚ ਮਾਰਨੀਆਂ ਨੇ। ਬਾਕੀ ਡਿਵੈਲਪ ਡਿਵੈਲਪ ਇਹਨਾਂ ਨੇ ਕੱਖ ਨਹੀਂ ਕਰਨਾ ਬਾਈ, ਜ਼ਮੀਨਾਂ ਕੀ ਆ ਲੌਕ ਕਰਕੇ ਸਿੱਟ ਦੇਣਗੇ। ਜਿਹਦਾ ਜੋ ਮੈਂ ਕਿ ਲੜਨ ਜੋਗੇ ਹੈਗੇ ਆ, ਲੜਨ ਦਾ ਮਾਦਾ ਖਤਮ ਕਰਨਾ, ਸੋਵਰਨ ਸੋਚ ਨੂੰ ਖਤਮ ਕਰਨਾ, ਠੀਕ ਹੈ ਨਾ। ਇਹ ਸੋਵਰਨ ਸੋਚ ਨੂੰ ਖਤਮ ਕਰਨ ਬਾਰੇ ਜਿਹੜੀਆਂ ਸਰਕਾਰਾਂ ਨੇ ਇਹ ਬਜਿੱਦ ਹੋਈਆਂ ਹੋਈਆਂ ਨੇ। ਇਸ ਕਰਕੇ ਅਸੀਂ ਸਾਰੇ ਜਾਣਦੇ ਹਾਂ ਪੰਜਾਬ ਦੇ ਵਿੱਚ ਇਕਤਾਲੀ ਪਰਸੈਂਟ ਲੋਕ ਕੀ ਆ ਪਹਿਲੀ ਸ਼ਹਿਰੀ ਖੇਤਰ 'ਚ ਰਹੀ ਜਾਂਦੇ ਆ, ਤੇ ਆਮ ਪੂਰੇ ਇੰਡੀਆ ਮੁਲਕ ਦਾ ਕੱਢਣਾ ਹੋਵੇ ਤਾਂ ਇਕੱਤੀ ਪਰਸੈਂਟ ਲੋਕ ਸ਼ਹਿਰੀ ਨੇ। ਸਾਡੇ ਤਾਂ ਪਹਿਲੀ ਕੀ ਆ ਪਰਸੈਂਟੇਜ ਵਧੀ ਵੀ ਆ, ਨਾਲੇ ਹਾਲਾਂਕਿ ਸਾਡੇ ਲੋਕਾਂ ਦਾ ਮੁੱਖ ਕਿੱਤਾ ਖੇਤੀਬਾੜੀ ਆ। ਇਸ ਕਰਕੇ ਸਾਡੇ ਲੋਕਾਂ ਨੂੰ ਕੀ ਆ ਇਹਦੇ ਵਾਸਤੇ ਲੜਾਈ ਲੜਨੀ ਪਊ, ਤੇ ਜੇ ਲੜਾਈ ਲੜਨ ਤੋਂ ਕਿਤੇ ਨਾ ਕਿਤੇ ਖੁੰਝ ਗਏ, ਠੀਕ ਹੈ ਨਾ, ਔਰ ਨੱਬੇ ਮਿੰਟ ਦੀਆਂ ਰੀਲਾਂ ਤੇ ਮਾ ਕੇ ਜੇ ਉਲਝ ਗਏ, ਕਿਉਂਕਿ ਰੀਲਾਂ 'ਚ ਉਲਝਾਉਣ ਵਾਸਤੇ ਵੀ ਤੁਸੀਂ ਵੀ ਕੱਲ ਗੱਲ ਕੀਤੀ ਸੀ ਵੀ ਨੱਬੇ ਮਿੰਟ ਦੀ ਰੀਲ ਦਾ ਮੈਂ ਕਿਹਾ ਕੀ ਆ ਦੋ ਦੋ ਲੱਖ ਰੁਪਈਆ ਕੀ ਆ ਕੀਮਤ ਦਿੱਤੀ ਜਾਣ ਦੀ ਮੈਂ ਕਿ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਨੱਬੇ ਸਕਿੰਟ ਦਾ ਦੋ ਲੱਖ ਜਿਹੜਾ ਦਿੰਦੇ ਆ, ਕਿਉਂ ਦਿੰਦੇ ਆ ਆਪਾਂ ਬਿਹਤਰ ਜਾਣਦੇ ਆ, ਠੀਕ ਹੈ ਨਾ, ਕੀ ਭਲਾਈ ਕਰਨਗੇ ਉਹ ਆਪਾਂ ਇਹ ਵੀ ਬਿਹਤਰ ਜਾਣਦੇ ਆ। ਇਸ ਕਰਕੇ ਲੋਕਾਂ ਨੂੰ ਇਹਦੇ ਵਾਸਤੇ ਚੁਕੰਨਾ ਹੋਣਾ ਪਊ। ਉਹ ਜਾਗਦਿਆਂ ਦੇ ਕੱਟੇ ਤੇ ਮੈਂ ਕਿ ਸੁੱਤਿਆਂ ਦੇ ਕੱਟੇ ਤੇ ਜਾਗਦਿਆਂ ਦੇ ਕੱਟੀਆਂ ਤਾਂ ਹੀ ਕਹਿੰਦੇ ਹੁੰਦੇ ਆ ਵੀ ਲੋਕ ਜੇ ਜਾਗਣਗੇ। ਬਾਕੀ ਸਰਕਾਰ ਦੀ ਤਾਂ ਉਹ ਗੱਲ ਆ ਵੀ ਹੱਥ 'ਚ ਲਿਆਉਣ ਦੀ ਕੁੱਤਿਆਂ ਨੂੰ ਤੋਏ ਤੋਏ ਵਾਲੀ ਗੱਲ ਆ ਬਈ, ਰੁਪਈਆ ਇਹਨਾਂ ਕੋਲੇ ਧੇਲਾ ਹੈ ਨਹੀਂ, ਅੱਠ ਹਜ਼ਾਰ ਰੁਪਈਆ ਪਿੱਛੇ ਜੇ ਚੱਕ ਕੇ ਆ ਪੰਜ ਮਹੀਨੇ ਟਪਾਉਣੇ ਆ ਇਹਨਾਂ ਨੇ। ਡਿਵੈਲਪ ਕਰਾਉਣ ਤੇ ਰੁਪਈਆ ਕਿੱਥੋਂ ਲੈ ਕੇ ਆਉਣਗੇ ਯਾਰ, ਠੀਕ ਹੈ ਨਾ। ਜੇ ਉਹਨਾਂ ਨੇ ਕਹਿ ਤਾ ਦੂਜੀ ਮੈਂ ਕਿਹਾ ਹੀ ਪਰਚੇਜ ਕਰ ਲਾਂਗੇ, ਪਰਚੇਜ ਕਰਨ ਨੂੰ ਰੁਪਈਆ ਤਾਂ ਚਾਹੀਦਾ ਨਾ। ਉਹੀ ਮੈਂ ਕਿ ਜਿਵੇਂ ਨਾ ਬਾਈ ਬਲਵਿੰਦਰ ਕਹੀ ਮੈਂ ਕਿ ਕਹਾਵਤ ਕਹਿੰਦਾ ਹੁੰਦਾ ਵੀ ਅੰਨੀ ਕੁਕੜੀ ਨੂੰ ਖਸ ਖਸ ਦਾ ਚੋਗਾ, ਵੀ ਉਹ ਅਸੀਂ ਅੰਨੀ ਕੁਕੜੀਆਂ ਬਣੇ ਵੇ ਆ, ਖਸ ਖਸ ਦਾ ਚੋਗਾ ਪਾਈ ਜਾਂਦਾ, ਨਾ ਤਾਂ ਉਹ ਮੂੰਹ ਚ ਆਵੇ ਨਾ ਖਾਧਾ ਜਾਵੇ, ਠੀਕ ਹੈ ਨਾ। ਆਉਣਾ ਲੋਕਾਂ ਦੇ ਪੱਲੇ ਕੱਖ ਨਹੀਂ।
ਅੱਛਾ, ਇੱਕ ਗੱਲ ਸੁਣਿਓ, ਮਤਲਬ ਜਿਹੜਾ ਆਮ ਪੇਂਡੂ ਬੰਦਾ ਹੈ, ਜ਼ਿਮੀਂਦਾਰ ਬੰਦਾ ਹੈ, ਜ਼ਮੀਨ ਨਾਲ ਜੁੜਿਆ ਬੰਦਾ ਹੈ, ਉਹ ਕੀ ਜ਼ਮੀਨ ਤੋਂ ਬਿਨਾਂ ਜਿਹੜੇ ਉਹਨੂੰ ਪਲਾਟ ਦਿੱਤੇ ਜਾਣੇ ਆ, ਕਹਿੰਦਾ ਜੀ ਕਮਰਸ਼ੀਅਲ ਪਲਾਟ ਹੈ ਇੱਕ, ਤੁਹਾਨੂੰ ਰੈਜ਼ੀਡੈਂਸ਼ੀਅਲ ਪਲਾਟ ਹੈ, ਜਿਹੜਾ ਖੇਤੀ ਨਾਲ ਜੁੜਿਆ ਬੰਦਾ ਉਹ ਕੀ ਕਾਰੋਬਾਰਾਂ ਦੇ ਵਿੱਚ ਕੋਈ ਕੱਲ੍ਹ ਨੂੰ ਐਸ ਐਸ ਸੀ ਓ ਜਿਹੜਾ ਮਿਲਨੇ ਆ ਉਹਨੂੰ ਖੋਲ ਕੇ ਤੇ ਕਾਮਯਾਬ ਹੋ ਸਕਦਾ? ਤੁਹਾਡੇ ਤਜਰਬਾ ਕੀ ਹੁੰਦਾ, ਕਿਸਾਨ ਬਿਨਾਂ ਜ਼ਮੀਨ ਤੋਂ ਕਿਸੇ ਹੋਰ ਕਿੱਤੇ 'ਚ ਸੁਖਾਲਾ ਕਾਮਯਾਬ ਹੋ ਸਕਦਾ?
ਮੈਂ ਬਈ ਉਹ ਛੱਡੋ, ਮੈਂ ਕਹਿਣਾ ਵੀ ਜਿਹੜੇ ਮੋਹਾਲੀ ਦੇ ਲੋਕਾਂ ਦੀ ਜ਼ਮੀਨ ਰੋਕੀ ਵੀ ਆ, ਖੇਤੀਬਾੜੀ ਬੰਦੇ ਉੱਥੇ ਕੀ ਕਰਦੇ ਆ? ਸਾਡੇ ਲੋਕ ਤਾਂ ਦੋ ਕੰਮ ਹੀ ਕਰ ਸਕਦੇ ਆ ਬਈ। ਜਿਵੇਂ ਪਹਿਲਾਂ ਕਹਿੰਦੇ ਜੱਟ ਦੇ ਪੁੱਤ ਨੂੰ ਤੇ ਮਜ਼੍ਹਬੀ ਦੇ ਪੁੱਤ ਨੂੰ ਕੀ ਆ, ਆ ਪੰਜ ਸੱਤ ਮਹਿਕਮੇ ਪੱਕੇ ਸੀ, ਇੱਕ ਪੁਲਿਸ ਹੋ ਗਈ, ਠੀਕ ਹੈ ਨਾ, ਇੱਕ ਫੌਜ ਹੋ ਗਈ, ਠੀਕ ਹੈ ਨਾ। ਇਹ ਪੰਜ ਸੱਤ ਮਹਿਕਮੇ ਜਿਹੜੇ ਹੈਗੇ ਆ, ਠੀਕ ਹੈ ਨਾ, ਜਿੱਥੇ ਬਾਹਲੇ ਦਿਮਾਗ ਦੀ ਲੋੜ ਨਹੀਂ ਹੁੰਦੀ, ਠੀਕ ਹੈ ਨਾ। ਭਾਵੇਂ ਅੱਜ ਸਾਡੇ ਕੁਛ ਕੁ ਜਵਾਕ ਪੜ੍ਹੇ ਲਿਖੇ ਆ, ਮੈਂ ਕਹਿਣਾ ਵੀ ਸਾਡੇ ਕੋਲ ਕਰਨ ਨੂੰ ਕੀ ਆ, ਇਕੱਲੀਆਂ ਦਿਹਾੜੀਆਂ ਨਹੀਂ ਜਾਂਦਾ ਸੀ ਬਾਈ ਜੀ ਗੇਟ ਤੇ ਖੜ ਕੇ ਸਲੂਟ ਮਾਰਨ ਜੋਗਾ ਰੰਗ ਬਰੰਗੀ ਪੱਗ ਬੰਨ੍ਹ ਕੇ, ਠੀਕ ਹੈ ਨਾ। ਸਾਡੇ ਮਤਲਬ ਐਂ ਦੱਸੋ ਵੀ ਜ਼ਿਮੀਂਦਾਰ ਕੀ ਕਰੂਗਾ ਹੋਰ ਯਾਰ, ਠੀਕ ਹੈ ਨਾ। ਇਹ ਜਿਹੜੀਆਂ ਜਗ੍ਹਾਵਾਂ ਰੋਕਣ ਨੂੰ ਫਿਰਦੇ ਆ, ਅਸੀਂ ਪਿੱਛੇ ਜੇ ਮੈਂ ਕਿਹਾ ਜਿਹੜੀਆਂ ਇੱਥੇ ਸਾਡੇ ਇੰਡਸਟਰੀ ਲੱਗੀ ਆ, ਤੇਲ ਸੋਧ ਦਾ ਕਾਰਖਾਨਾ ਲੱਗ ਗਿਆ, ਸਾਡੇ ਪਿੰਡਾਂ ਦਾ ਇੱਕ ਵੀ ਬੰਦਾ ਟੈਕਨੀਕਲ ਸਟਾਫ 'ਚ ਨਹੀਂ ਹੈਗਾ ਵੀ ਸਾਰੇ ਚੌਂਕੀਦਾਰ ਲੱਗੇ ਹੋਏ ਆ ਉੱਥੇ। ਥਰਮਲ ਦੇ ਵਿੱਚ ਵੀ ਕੀ ਆ, ਸਾਰੇ ਜਿਹੜੇ ਹੈਗੇ ਆ ਉੱਥੇ ਚੌਂਕੀਦਾਰ ਲੱਗੇ ਹੋਏ ਆ। ਸਾਡੇ ਸਾਡੇ ਤਾਂ ਇਕੱਲੇ ਕੀ ਆ ਰੰਗ ਬੰਗੀ ਪਲੰਗ ਬਣ ਕੇ ਉਹ ਜਿਹੜਾ ਸ਼ੀਸ਼ਾ ਖੇਡਦੇ ਨਾ ਹੋਟਲਾਂ ਦਾ, ਉਹ ਸ਼ੀਸ਼ਾ ਖੋਲਿਆ ਕਰਨਗੇ ਤੇ ਸਲੂਟ ਮਾਰ ਕੇ ਅੰਦਰ ਲੰਘਾਇਆ ਕਰਨਗੇ ਕਰੋੜਾਂ ਦੀ ਜ਼ਮੀਨ ਵੇਚਣ ਵਾਲੇ, ਜਾਂ ਫਿਰ ਰੇਹੜੀਆਂ ਲਾਇਆ ਕਰਨਗੇ।
ਠੀਕ ਹੈ ਨਾ? ਉਹ ਚੀਜ਼ਾਂ ਦੇ ਮਾ ਕੇ ਸਾਨੂੰ ਕਰਨੀਆਂ ਆਉਂਦੀਆਂ ਨੇ। ਹੋਰ ਮੈਂ ਕਹਿਣਾ ਵੀ ਸਾਡੇ ਜਿਹੜੇ ਪੁੱਤ ਹੈਗੇ ਉਹ ਕੁਝ ਨਹੀਂ ਕਰ ਸਕਦੇ ਜਿਹੜੇ ਹੈਗੇ ਆ, ਠੀਕ ਹੈ। ਦੂਜੀ ਗੱਲ ਤੁਸੀਂ ਜਿਹੜੀ ਗੱਲ ਕੀਤੀ ਹੈ ਬਈ ਸੱਠ ਪਰਸੈਂਟ ਜਿਹੜੀ ਆਬਾਦੀ ਹੈ ਨਾ ਪਿੰਡਾਂ ਦੇ ਵਿੱਚ, ਉਹ ਦਿਹਾੜੀਦਾਰ ਲੋਕ ਨੇ ਜਾਂ ਨਰੇਗਾ ਮਜ਼ਦੂਰ ਨੇ, ਕੋਈ ਮਿਸਤਰੀ ਆ, ਠੀਕ ਹੈ ਨਾ? ਉਹ ਲੋਕ ਕਿੱਥੇ ਜਾਣਗੇ? ਜਿਹੜਾ ਸੋਸ਼ਲ ਸਰਵੇ ਦੀ ਅਸੀਂ ਗੱਲ ਕਰਦੇ ਆ ਵੀ ਸੋਸ਼ਲ ਮਾ ਕੇ ਲੋਕਾਂ ਦੇ ਇੰਪੈਕਟ ਕੀ ਪੈਣਾ, ਉਹ ਸੱਠ ਪਰਸੈਂਟ ਲੋਕਾਂ ਤੋਂ ਕੰਮ ਦੱਸ ਦਿਓ ਕੀ ਲੈ ਲੈਣਗੇ। ਸਰਕਾਰ ਕਲੀਅਰ ਤਾਂ ਕਰੇ ਨਾ। ਸਰਕਾਰ ਕੋਲੇ ਨਾ ਤਾਂ ਕੋਈ ਖਾਕਾ, ਨਾ ਕੋਈ ਨਕਸ਼ਾ, ਠੀਕ ਹੈ ਨਾ? ਬਿਨਾਂ ਨਕਸ਼ੇ ਤੋਂ ਉਹੀ ਮੈਂ ਤੁਹਾਨੂੰ ਜਿਹੜੀ ਗੱਲ ਕਰਦਾ ਸੀਗਾ ਵੀ ਗੁਣਾ ਕਰਨ ਦੀ ਥਾਂ ਤੇ ਘਟਾਈ ਜਾਂਦੇ ਆ ਹਰੇਕ ਚੀਜ਼ ਨੂੰ। ਹਿੱਸਾ ਵੀ ਕਿੱਥੇ ਚਾਰ ਗੁਣਾ ਰੇਟ ਦੇਣ ਦੀ ਥਾਂ ਤੇ ਚੌਥਾ ਹਿੱਸਾ ਨੂੰ ਜ਼ਮੀਨ ਦੇ ਰਹੇ ਆ। ਦੂਜੀ ਗੱਲ ਕੀ ਆ, ਸਮਾਂ ਜਿਹੜਾ ਸੀਗਾ ਪਹਿਲਾਂ ਤੀਹ ਦਿਨ ਹੁੰਦਾ ਸੀਗਾ ਲੋਕਾਂ ਨੂੰ ਸਮਾਂ ਦਿੱਤਾ ਇਤਰਾਜ਼ ਲਾਉਣ ਦਾ, ਉਹ ਪੰਦਰਾਂ ਦਿਨਾਂ ਦੇ ਕਰਤਾ। ਇਹ ਸਾਰੇ ਜਿਹੜੇ ਮਾ ਕੇ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਇਹਨਾਂ ਸਾਜ਼ਿਸ਼ਾਂ ਦਾ ਮੂੰਹ ਭੰਨਣ ਵਾਸਤੇ ਲੋਕ ਉੱਠ ਖੜੇ ਆ। ਤੁਹਾਡੇ ਵਰਗੇ ਭਰਾਵਾਂ ਨੇ ਜਿੰਨੇ ਕੁ ਲੋਕ ਜਗਾਤੇ ਆ, ਮੈਂ ਕਹਣਾ ਵੀ ਜ਼ਿਆਦਾਤਰ ਆਪਾਂ ਜਾਣਦੇ ਆ ਵੀ ਮੀ- ਜਿਹੜਾ ਮੀਡੀਆ ਹੈਗਾ ਉਹ ਵੀ ਗੋਡੇ ਟੇਕ ਗਿਆ ਇਹਨਾਂ ਮੂਹਰੇ, ਠੀਕ ਹੈ ਨਾ? ਸਰਕਾਰਾਂ ਫਿਰ ਕਰਦੀਆਂ ਕੀ ਹੁੰਦੀਆਂ ਨੇ, ਨੈਰੇਟਿਵ ਖੜਾ ਕਰਦੀਆਂ ਨੇ। ਹੁਣ ਨੈਰੇਟਿਵ ਖੜੇ ਕੀਤੇ ਜਾਣਗੇ। ਮੈਂ ਪੰਜਾਬੀਆਂ ਨੂੰ ਇੱਕ ਬੇਨਤੀ ਕਰਦਾ, ਜਿਵੇਂ ਤੁਸੀਂ ਵੀ ਕੱਲ ਗੱਲ ਕੀਤੀ ਸੀ ਵੀ ਜਿਹੜਾ ਬੰਦਾ ਹੁਣ ਲੈਂਡ ਪੂਲਿੰਗ ਦੇ ਪੱਖ 'ਚ ਬੋਲੂਗਾ ਨਾ, ਸਮਝ ਲਓ ਕਿ ਉਹ ਬੰਦਾ ਕੀ ਆ, ਬਕਾਊ ਆ, ਤੇ ਉਹ ਬੰਦੇ ਨੇ ਕੀ ਆ ਗੋਡੇ ਟੇਕਤੇ ਆ ਸਰਕਾਰ ਮੂਹਰੇ, ਠੀਕ ਹੈ। ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਜ਼ਰੂਰ ਕਰ ਲਿਓ। ਗਾਹਾਂ ਨੂੰ ਅਸੀਂ ਫੇਰ ਕਈ ਵਾਰੀ ਭੁਲੇਖਾ ਖਾ ਕੇ ਕੀ ਆ ਉਹਨਾਂ ਦੀ ਇੱਕ ਅੱਧੀ ਚੰਗੀ ਗੱਲ ਸੁਣ ਕੇ ਮੁੜ ਕੇ ਫੇਰ ਉਹਨਾਂ ਦੇ ਮਗਰ ਲੱਗ ਜਾਂਦੇ ਆ। ਤਾਂ ਉਹਨਾਂ ਬੰਦੇ ਨੂੰ ਆਇਡੈਂਟੀਫਾਈ ਕਰਨ ਦਾ ਬੜਾ ਵਧੀਆ ਮੌਕਾ ਆਇਆ ਲੋਕਾਂ ਕੋਲੇ। ਲੋਕ ਸਿਆਣੇ ਹੈਗੇ ਆ, ਸੋਵਰਨ ਸੋਚ ਰੱਖਦੇ ਆ। ਤੇ ਇੱਕ ਨਾ ਮੀਡੀਆ ਬੜਾ ਗਲਤ ਪ੍ਰੋਪੇਗੈਂਡਾ ਕਰ ਰਿਹਾ ਬਈ। ਮੀਡੀਆ ਗੱਲ ਕੀ ਕਰਦਾ, ਪੰਜਾਬ ਟੈਲੀਵਿਜ਼ਨ ਵਾਲੇ ਨੇ ਵੀ ਗੱਲ ਕੀਤੀ ਬੈਠਿਆਂ ਨੇ, ਉਹਨਾਂ ਦੇ ਇੱਕ ਪੱਤਰਕਾਰ ਬਿਠਾਇਆ ਹੋਇਆ ਸੀ, ਉਹ ਨਾਲ ਗੱਲ ਕੀ ਕਰ ਰਿਹਾ ਸੀ, ਕਹਿੰਦਾ ਲੋਕ ਰੇਟ ਵੱਧ ਮੰਗਦੇ ਆ। ਹੁਣ ਰੋਟ- ਲੋਕ ਗੱਲ ਕੀ ਕਰਦੇ ਆ, ਕਹਿੰਦੇ ਜੀ ਸਾਡੀ ਜ਼ਮੀਨ ਤਾਂ ਪਹਿਲੀ ਪੰਜ ਪੰਜ ਕਰੋੜ ਦੀ ਹੈਗੀ ਆ, ਇਹ ਚਾਰ ਕਰੋੜ ਦੀ ਗੱਲ ਕਰਦੇ ਆ। ਉਹਨਾਂ ਦੇ ਗੱਲ ਦਾ ਸਹਿ ਸੁਭਾਅ ਕੀਤੀ, ਪਰ ਉਹ ਗੱਲ ਨੂੰ ਮੈਨੂਪੂਲੇਟ ਕਿਵੇਂ ਕੀਤਾ ਜਾਂਦਾ ਵੀ ਇਹਦਾ ਰੇਟ ਵੱਧ ਮੰਗਦੇ ਆ ਜੀ। ਅਸਲ ਦੇ ਵਿੱਚ ਅਸੀਂ ਪਹਿਲਾਂ ਰੇਟ ਵੱਧ ਮੰਗੇ ਆ। ਜਦੋਂ ਸਾਡੇ ਹਾਈਵੇ ਕੱਢੇ ਗਏ ਆ, ਉਦੋਂ ਲੋਕਾਂ ਨੇ ਇਹ ਵਿਰੋਧ ਨਹੀਂ ਕੀਤਾ ਵੀ ਅਸੀਂ ਨਹੀਂ ਦੇਣੀ। ਉਹਨਾਂ ਨੇ ਰੇਟ ਪਿੱਛੇ ਜਦੋਂ ਲੜਾਈ ਲੜੀ ਤਾਂ ਉਹਨਾਂ ਨੇ ਰੇਟ ਦੇਤਾ। ਯਾਰ ਮੈਂ ਕਹਣਾ ਵੀ ਜ਼ਮੀਨ ਦਾ ਮੁੱਲ ਹੀ ਕੋਈ ਨਹੀਂ, ਮਾਂ ਦਾ ਕੋਈ ਮੁੱਲ ਹੁੰਦਾ ਯਾਰ? ਹੁਣ ਸਾਡੇ ਲੋਕਾਂ ਨੇ ਜਿਹੜੀ ਮਾਂ ਨੂੰ ਆਪਦੀ ਨੂੰ ਆ ਕੇ ਕੀ ਆ ਵਿੱਚ ਕਈਆਂ ਨੇ ਬਕਾਊ ਕਰਤਾ। ਉਹ ਬਕਾਊ ਕਿਹਨਾਂ ਨੇ ਕੀਤਾ? ਜਿਹੜੇ ਹਰੇਕ ਪਿੰਡ 'ਚ ਦੇਖੋ ਦੋ ਦੋ ਚਾਰ ਚਾਰ ਬਈ ਚਮਚੇ ਹੁੰਦੇ ਆ, ਉਹ ਦੋ ਦੋ ਚਾਰ ਚਾਰ ਚਮਚੇ ਹਰੇਕ ਪਿੰਡ 'ਚ ਖੜ ਵੀ ਜਾਣਗੇ ਵੀ ਹਾਂਜੀ ਸਾਡੀ ਬਕਾਊ ਆ। ਪਰ ਅਸੀਂ ਜਾਣਦੇ ਆ ਸੋਲਾਂ ਸੌ ਬੰਦੇ ਨੇ ਬਾਈ ਜੀ ਅਗੇਂਸਟ ਭੁਗਤੇ ਆ, ਉਹਦੇ ਐਪਲੀਕੇਸ਼ਨਾਂ ਦਿੱਤੀਆਂ ਨੇ। ਹੁਣ ਕਈ ਕਹਿੰਦੇ ਵੀ ਇੰਨਾ ਏਰੀਆ ਸੀਗਾ, ਸੋਲਾਂ ਸੌ ਐਪਲੀਕੇਸ਼ਨ ਹੀ ਆਈਆਂ। ਉਹ ਸਿਰਫ ਇੱਕ ਜ਼ੋਨ ਦੀਆਂ ਆਈਆਂ ਨੇ ਸੱਤਾਂ ਚੋਂ। ਸੱਤ ਜ਼ੋਨ ਦੇ ਵਿੱਚ ਇੱਕ ਜ਼ੋਨ ਜਿਹੜੇ ਨੋਟੀਫਾਈ ਕੀਤਾ ਸੀ, ਉਹਦੇ ਇੱਕ ਜ਼ੋਨ ਨੇ ਸੋਲਾਂ ਸੌ ਐਪਲੀਕੇਸ਼ਨਾਂ ਦਿੱਤੀਆਂ ਤੇ ਚਾਰ ਪਤਾ ਨਹੀਂ ਪੰਜ ਐਪਲੀਕੇਸ਼ਨਾਂ ਉਹਦੇ ਹੱਕ ਚ ਆਈਆਂ ਨੇ। ਤਾਂ ਸਰਕਾਰ ਨੂੰ ਇਹਦਾ ਲਗਭਗ ਹੀ ਆ ਚਾਨਣ ਹੋਇਆ ਵਿਆ, ਤੇ ਨਾ ਸਰਕਾਰ ਕੀ ਹੈ ਇਹ ਚੀਜ਼ ਨੂੰ ਇੰਪਲੀਮੈਂਟ ਕੀ ਆ ਕਰ ਸਕਦੀ ਹੈ ਲੋਕਾਂ ਦੀ ਸਹਿਮਤੀ ਤੋਂ ਬਿਨਾਂ। ਵੈਸੇ ਉਹ ਕਾਨੂੰਨ ਦੀਆਂ ਤਾਂ ਧੱਜੀਆਂ ਉਡਾਈਆਂ ਗਈਆਂ। ਜਿਹੜਾ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਬਾਈ, ਉਹਦੇ ਜਿਹੜੀ ਕਲੌਜ਼ ਦਸ ਪਾਈ ਵੀ ਹੈ ਨਾ, ਉਹ 'ਚ ਕਲੀਅਰ ਕੱਟ ਲਿਖਿਆ ਪਿਆ ਵੀ ਜਿਹੜੀ ਤੇ ਮਲਟੀ ਕ੍ਰੌਪ ਹੁੰਦੀ ਆ, ਜਿੱਤੇ ਇੱਕ ਤੋਂ ਵੱਧ ਫਸਲਾਂ ਕੀ ਆ ਪੈਦਾ ਹੁੰਦੀਆਂ ਨੇ, ਉਹ ਜਗ੍ਹਾ ਨੂੰ ਤੁਸੀਂ ਰੇਲਵੇ, ਇੱਕ ਸੜਕਾਂ ਵਾਸਤੇ ਠੀਕ ਹੈ, ਇੱਕ ਸਰਕਾਰੀ ਕੋਈ ਮਾਰ ਕੋਈ ਪ੍ਰੋਜੈਕਟ ਹੈਗਾ ਜਾਂ ਉਹਦੇ ਵਾਸਤੇ ਤੁਸੀਂ ਜੇ ਮੱਕੀ ਆ ਉਹਨੂੰ ਰੋਕ ਸਕਦੇ ਹੋ, ਉਹਤੋਂ ਬਿਨਾਂ ਤੁਸੀਂ ਕਿਸੇ ਕੰਮ ਵਾਸਤੇ ਜਗ੍ਹਾ ਅਕਵਾਇਰ ਹੀ ਨਹੀਂ ਕਰ ਸਕਦੇ। ਉਹਦੀ ਕੀ ਆ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਦੂਜੀ ਗੱਲ ਕੀ ਆ, ਉਹਦੀ ਕਲੌਜ਼ ਜਿਹੜੀ ਦੋ ਹੈਗੀ ਆ, ਧਾਰਾ ਦੋ ਆ, ਉਹਦੇ ਵਿੱਚ ਕਲੀਅਰ ਕੱਟ ਲਿਖਿਆ ਵੀ ਸੱਤਰ ਪਰਸੈਂਟ ਲੋਕਾਂ ਦੀ ਸਹਿਮਤੀ ਚਾਹੀਦੀ ਆ। ਠੀਕ ਹੈ, ਤਾਂ ਮੈਂ ਕਹਿਣਾ ਵੀ ਸਰਕਾਰ ਨੇ ਕਾਨੂੰਨ ਇੰਪਲੀਮੈਂਟ ਕਰਨੇ ਹੁੰਦੇ, ਨਾ ਕਿ ਕਾਨੂੰਨ ਤੋੜਨੇ ਹੁੰਦੇ ਆ। ਸਰਕਾਰ ਖੁਦ ਜਦੋਂ ਕਾਨੂੰਨ ਤੋੜਨ ਤੇ ਆ ਗਈ। ਪਰ ਇੱਕ ਗੱਲ ਜ਼ਰੂਰ ਹੈਗੀ ਆ ਬਾਈ, ਤੁਸੀਂ ਵੀ ਮੈਂ ਕਿਹਾ ਉੱਥੇ ਬੈਠੇ ਕੇ ਜਿਹੜੀ ਗੱਲ ਕਰਦੇ ਸੀ, ਮੇਰੇ ਦਿਮਾਗ 'ਚ ਵੀ ਉਹੀ ਸੀ ਵੀ ਫਸਲੀ ਬਟੇਰਿਆਂ ਨੂੰ ਅਸੀਂ ਮੂਹਰੇ ਨਾ ਲਾ ਲਈਏ। ਅਸੀਂ ਨਾ ਕਿਤੇ ਗਏ ਸੀਗੇ ਉੱਥੇ ਆਪਣਾ ਜਗਰਾਉਂ ਰੈਲੀ ਕੀਤੀ ਸੀ, ਜਗਰਾਉਂ ਰੈਲੀ ਕੀਤੀ ਤੇ ਉੱਥੇ ਉਹਨਾਂ ਨੇ ਕੀ ਕੀਤਾ ਸੀ ਵੀ ਉਹੀ ਜਿਹੜੇ ਘੜਾਮ ਚੌਧਰੀ ਅਸੀਂ ਕਹਿ ਦਿੰਦੇ ਆ ਉਹਨਾਂ ਦੇ, ਜਿਹੜੇ ਨਾ ਜਿਵੇਂ ਬੜੀ ਮਸ਼ਹੂਰ ਆਮ ਲੋਕਾਂ ਸਾਰਿਆਂ ਨੇ ਸੁਣੀ ਆ ਵੀ ਇੱਕ ਸ਼ਿਕਾਰੀ ਤਿੱਤਰ ਰੱਖਦਾ ਸੀ ਕੋਲੇ, ਉਹ ਤਿੱਤਰ ਨੂੰ ਜਾ ਕੇ ਜੰਗਲ ਛੱਡ ਦਿੰਦਾ ਔਰ ਜਦੋਂ ਰੌਲਾ ਪਾਉਣ ਲੱਗ ਜਾਂਦਾ ਦੂਜੇ ਤਿੱਤਰ ਇਕੱਠੇ ਹੋ ਜਾਂਦੇ, ਤਾਂ ਸਾਰਿਆਂ ਨੂੰ ਜਾਲ 'ਚ ਪਾ ਕੇ ਇਕੱਠੇ ਕਰਕੇ ਮੋਢੇ ਤੇ ਧਰ ਕੇ ਕੀ ਲਿਆ ਕੇ ਮੰਡੀ 'ਚ ਵੇਚਦਾ ਸੀ। ਤਾਂ ਮੈਂ ਕਿ ਕਿਸੇ ਬੰਦੇ ਨੇ ਰੇਟ ਪੁੱਛਿਆ ਤਿੱਤਰ ਦਾ, ਦੂਜੇ ਤਿੱਤਰਾਂ ਦਾ ਰੇਟ ਕੀ ਆ, ਉਹਨਾਂ ਨੇ ਕੀ ਆ ਸਧਾਰਨ ਰੇਟ ਲਾਇਆ ਮੀਟ ਵਾਲਾ, ਤੇ ਉਹ ਤਿੱਤਰ ਦਾ ਜਦੋਂ ਰੇਟ ਪੁੱਛਿਆ ਉਹਨੂੰ ਇਕੱਲੇ ਨੂੰ ਅੱਡ ਰੱਖਿਆ ਹੋਇਆ ਸੀ। ਉਹਨੂੰ ਕਹਿੰਦਾ ਵੀ ਇਹਦਾ ਰੇਟ ਕੀ ਆ, ਉਹ ਕਹਿੰਦਾ ਵੀ ਇਹਦਾ ਰੇਟ ਤਾਂ ਹੈਗਾ ਜੀ, ਮੈਂ ਉਹਨਾਂ ਨਾਲੋਂ ਦਸ ਗੁਣਾ ਰੇਟ ਦੱਸਿਆ। ਉਹ ਕਹਿੰਦਾ ਕਾਰਨ ਕੀ ਆ, ਕਹਿੰਦਾ ਵੀ ਇਹ ਤਿੱਤਰ ਕਹਿੰਦਾ ਕੀ ਆ ਸਾਡਾ ਤਿੱਤਰ ਆ, ਇਹ ਤਿੱਤਰ ਰੌਲਾ ਪਾ ਕੇ ਸਾਰਿਆਂ ਨੂੰ ਇਕੱਠੇ ਕਰਦਾ। ਹੁਣ ਜਿਹੜੇ ਕੀ ਆ ਨਾ ਸਾਡੇ ਘੜਾਮ ਚੌਧਰੀ ਕੁਝ ਸਰਪੰਚ ਨੇ ਉੱਥੇ ਜਗਰਾਉਂ ਕੀ ਹੋਇਆ, ਕੁਝ ਕਾਂਗਰਸੀ ਸਰਪੰਚ ਨੇ ਕੀ ਕੀਤਾ, ਸਾਰਾ ਟਾਈਮ ਚੱਕ ਕੇ ਕਾਂਗਰਸੀ ਲੀਡਰਾਂ ਨੂੰ ਦਿੱਤਾ। ਉਹ ਭਲਿਓ ਮਾਨਸੋ ਰਹਿ ਕੀ ਆ, ਜਿਹੜੀਆਂ ਇਹ ਪਾਲਿਸੀਆਂ ਨੇ ਲੈ ਕੇ ਵੀ ਕੀ ਅਕਾਲੀ ਆਏ ਸੀ, ਇਹਨਾਂ ਨੇ ਕਾਂਗਰਸ ਵਾਲਿਆਂ ਨੇ ਵੀ ਲਾਗੂ ਕੀਤੀਆਂ। ਅਮਨ ਅਰੋੜੇ ਨੇ ਸ਼ਰੇਆਮ ਕਿਹਾ ਵੀ ਪੰਜਾਹ ਹਜ਼ਾਰ ਕਲੋਨੀਆਂ ਕੱਟੀਆਂ ਵੀਆਂ ਨੇ, ਪੈਂਤੀ ਹਜ਼ਾਰ ਰੈਗੂਲਰ ਜਦੋਂ ਕਰਦੇ ਆ ਉਦੋਂ ਪੈਸੇ ਖਾਂਦੇ ਆ ਇਹ, ਠੀਕ ਹੈ ਨਾ। ਪੈਂਤੀ ਹਜ਼ਾਰ ਰੈਗੂਲਰ ਉਹਨਾਂ ਨੇ ਕਰਤੀਆਂ, ਪੈਂਤੀ ਕਿ ਛੱਤੀ ਹਜ਼ਾਰ ਰੈਗੂਲਰ ਕੀਤੀਆਂ ਨੇ। ਉਹ ਕਹਿੰਦਾ ਚੌਦਾਂ ਹਜ਼ਾਰ ਹਜੇ ਵੀ ਪੈਂਡਿੰਗ ਆ। ਮੈਂ ਇੱਕ ਸਵਾਲ ਕਰਦਾ ਬਈ, ਚੌਦਾਂ ਹਜ਼ਾਰ ਕਲੋਨੀਆਂ ਪੈਂਡਿੰਗ ਪਈਆਂ, ਇੱਕ ਕਲੋਨੀ 'ਚ ਅਸੀਂ ਮੰਨ ਕੇ ਚੱਲੀਏ ਬਾਈ ਦਸ ਏਕੜ 'ਚ ਤਾਂ ਕੱਟੀ ਜਾਂਦੀ ਆ, ਘੱਟੋ ਘੱਟ ਕੱਟੀ ਜਾਂਦੀ ਆ, ਤੇ ਇੱਕ ਏਕੜ ਦੇ ਵਿੱਚੋਂ ਕੀ ਆ ਦਸ ਪਲਾਟ ਕੱਟੇ ਜਾਂਦੇ ਆ, ਠੀਕ ਹੈ, ਦਸ ਪਲਾਟ ਕੱਟੇ ਜਾਂਦਾ ਤੇ ਇੱਕ ਕਲੋਨੀ 'ਚੋਂ ਕਿੰਨਾ ਸੌ ਪਲਾਟ ਹੋ ਗਿਆ। ਚੌਦਾਂ ਹਜ਼ਾਰ ਕਲੋਨੀ 'ਚੋਂ ਇੱਕ ਲੱਖ ਚਾਲੀ ਹਜ਼ਾਰ ਕੀ ਹੋ ਗਿਆ, ਜੇ ਆਪਾਂ ਮਾਕੇ ਗੁਣਾ ਕਰਕੇ ਦੇਖ ਲਈਏ, ਸੌਰੀ ਇੱਕ ਲੱਖ ਚਾਲੀ ਹਜ਼ਾਰ ਨਹੀਂ ਬਈ, ਚੌਦਾਂ ਲੱਖ ਪਲਾਟ, ਚੌਦਾਂ ਲੱਖ ਪਲਾਟ ਨੂੰ ਤੁਸੀਂ ਗੁਣਾ ਕਰ ਦਿਓ ਇੱਕ ਪਰਿਵਾਰ ਦੇ ਚਾਰ ਜੀ, ਠੀਕ ਹੈ ਨਾ, ਚੌਦਾਂ ਚੌਕ ਜੇ ਆਪਾਂ ਲਾ ਕੇ ਚੱਲ ਗਏ, ਠੀਕ ਹੈ ਨਾ, ਛਪੰਜਾ ਲੱਖ ਬੰਦੇ ਹੋ ਗਏ। ਮੈਂ ਕਹਿੰਦਾ ਉਹ ਕਲੋਨੀਆਂ ਨੂੰ ਰੈਗੂਲਰ ਕਰ ਦਿਓ ਯਾਰ, ਲੋਕਾਂ ਦਾ ਮਾਤੜਾਂ ਦਾ ਵੀ ਰੁਪਈਆ ਲੱਗਿਆ। ਹਾਲਾਂਕਿ ਉਹਨਾਂ ਕਲੋਨੀਆਂ ਜਿਹੜੀਆਂ ਕੱਟੀਆਂ ਪਈਆਂ ਉਹਨਾਂ 'ਚ ਵੀ ਬਿਲਡਰਾਂ ਦਾ ਪੈਸਾ ਹੀ ਫਸਿਆ ਪਿਆ, ਦੋ ਨੰਬਰ ਦਾ ਪੈਸਾ ਲੱਗਿਆ ਪਿਆ, ਬਰੋਕਰਾਂ ਦਾ ਪੈਸਾ ਲੱਗਿਆ ਪਿਆ, ਪਰ ਮਾਤੜ ਧਮਾਤੜਾਂ ਨੇ ਕਿ ਉਹਨਾਂ ਦੇ ਝਾਂਸੇ ਜਾ ਕੇ ਉੱਥੇ ਜਗ੍ਹਾਵਾਂ ਲੈ ਲਈਆਂ, ਨਾ ਉੱਥੇ ਸੜਕਾਂ ਨਾ ਹੋਰ ਆ, ਉਹਨੂੰ ਡਿਵੈਲਪ ਕਰ ਲਓ ਯਾਰ ਤੁਸੀਂ, ਉਹਨਾਂ ਤੋਂ ਫੀਸਾਂ ਭਰਾ ਲਓ ਜਿਹੜੀਆਂ ਮੈਂ ਪ੍ਰਾਪਰਟੀ ਟੈਕਸ ਆ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਸਰਕਾਰ ਦੇ ਖਾਤੇ 'ਚ ਫੀਸ ਭਰਾ ਲਓ। ਪਰ ਜਿਹੜਾ ਇਹਨਾਂ ਨੇ ਕੰਮ ਸ਼ੁਰੂ ਕੀਤਾ ਲੁਧਿਆਣੇ ਦੇ ਨੇੜੇ ਕਿਉਂ ਕੀਤਾ? ਕਿਉਂਕਿ ਲੁਧਿਆਣੇ ਦੇ ਵਿੱਚ ਬਿਲਡਰਾਂ ਨੇ ਬੜਾ ਮੋਟਾ ਰੁਪਈਆ ਕਲੋਨੀਆਂ ਤੇ ਲਾ ਰੱਖਿਆ, ਉਹਨਾਂ ਤੋਂ ਮੋਟਾ ਰੁਪਈਆ ਲੈਣਾ, ਉਹ ਨਾ ਕੱਟਣ ਦਾ ਵੀ ਲੈਣਾ। ਜੇ ਕੱਟ ਦਿੰਦੇ ਆ ਦੋਨੇ ਹੱਥ ਲੱਡੂ, ਤਾਂ ਹੀ ਮੈਂ ਕਹਿੰਦਾ ਸੀ ਵੀ ਜੇ ਕੱਟੀਆਂ, ਅੱਛਾ ਜਿਹੜੇ ਬੰਦੇ ਉੱਥੋਂ ਜ਼ਮੀਨ ਆਪਦੀ ਕੀ ਆ ਛਡਾਉਣੀ ਚਾਹੁੰਦੇ ਆ, ਕਿਉਂਕਿ ਲੁਧਿਆਣੇ 'ਚ ਜ਼ਮੀਨਾਂ ਉਹੀ ਪੰਜ ਪੰਜ ਛੇ ਛੇ ਕਰੋੜ ਦੇ ਕਿੱਲੇ ਆ ਯਾਰ, ਤਾਂ ਉਹ ਜਿਹੜੇ ਕਢਾਉਣਾ ਚਾਹੁੰਦੇ ਉਹਨਾਂ ਤੋਂ ਵੀ ਰੁਪਈਏ ਲਏ ਜਾ ਰਹੇ ਆ। ਇਸ ਕਰਕੇ ਜਿਹੜੀ ਸਰਕਾਰ ਆ ਇਹ ਕੀ ਆ ਜਿਹੜਾ ਮਾਪਦੰਡ ਅਪਣਾਈ ਵੀ ਆ, ਮੈਂ ਤਾਂ ਲੋਕਾਂ ਨੂੰ ਇੱਕੋ ਗੱਲ ਕਹਿਣਾ ਵੀ ਨਵੀਂ ਰਮਾਇਣ ਰਚੀ ਜਾ ਰਹੀ ਆ।
ਰਮਾਇਣ ਦੇ ਵਿੱਚ ਕੀ ਹੋਇਆ ਸੀ? ਰਾਵਣ ਸੀ ਕੀ ਆ, ਰਾਮ ਤਾਂ ਵੇਸਲਾ ਹੋ ਗਿਆ ਸੀ, ਕਿਤੇ ਜੰਗਲਾਂ 'ਚ ਵਗ ਗਿਆ ਸੀ, ਤਾਂ ਰਾਵਣ ਨੇ ਆ ਕੇ ਕੀ ਆ ਮਾਂ ਨੂੰ ਉਧਾਰ ਲਿਆ ਸੀਗਾ, ਸੀਤਾ ਨੂੰ ਮਾਤਾ ਕਹਿੰਦੇ ਆ ਅਸੀਂ, ਠੀਕ ਹੈ ਨਾ, ਉਹਨਾਂ ਨੂੰ ਉਧਾਲ ਕੇ ਲੈ ਚੱਲਿਆ ਸੀ। ਹੁਣ ਸਾਡੇ ਵਰਗੇ ਜਿਹੜੇ ਆ, ਸਾਡਾ ਰੋਲ ਦਾ ਜਟਾਊ ਦਾ, ਜਟਾਊ ਕੌਣ ਸੀ? ਜਦੋਂ ਕੀ ਆ ਸੀਤਾ ਮਾਤਾ ਨੂੰ ਰਾਵਣ ਉਧਾਲ ਕੇ ਲੈ ਕੇ ਜਾਂਦਾ ਨੇ, ਪਰ ਜਟਾਊ ਨੇ ਤਾੜਾਂ ਮਾਰੀਆਂ ਉਹਦੇ ਆ ਕੇ, ਕੀ ਆ ਮੈਂ ਅਟੈਕ ਕੀਤਾ, ਤਾਂ ਰਾਵਣ ਨੇ ਉਹਦੇ ਵੀ ਖੰਭ ਵੱਢਤੇ। ਸਾਡੇ ਵੀ ਖੰਭ ਵੱਢਣਗੇ ਇਹ, ਤੁਹਾਡੇ ਵਰਗਿਆਂ ਦੇ ਵੀ ਖੰਭ ਵੱਢਣਗੇ, ਤੁਹਾਡੇ ਦੇ ਪਰਚੇ ਪਹਿਲਾਂ ਵੀ ਤੇਰੇ ਤੇ ਹੋਇਆ ਬਈ, ਗਾਹਾਂ ਵੀ ਹੋਣਗੇ। ਤਾਂ ਇਹ ਚੀਜ਼ਾਂ ਕਰਕੇ ਇਹਨਾਂ ਨੇ ਕੀ ਕਰਨਾ, ਰਾਵਣਾਂ ਨੇ ਕੀ ਆ, ਮਾਤਾ ਦਾ ਲੜੀਆਂ, ਧਰਤੀ ਮਾਂ ਹੁੰਦੀ ਆ ਸਾਡੀ, ਤੇ ਮਾਂ ਦਾ ਕੋਈ ਮੁੱਲ ਨਹੀਂ ਹੁੰਦਾ ਯਾਰ। ਤੇ ਜਿਹੜੇ ਮੁੱਲ ਵੱਟਣਗੇ ਆਪਾਂ ਉਹ ਜਾਣਦੇ ਫਿਰ ਭਾਈ ਆਦੀ ਮਾਂ ਦਾ ਮੁੱਲ ਵੱਟਣ ਵਾਲੇ ਕੀ ਆ, ਫਿਰ ਮਾਂ ਦੇ ਦਲਾਲ ਹੋਣਗੇ, ਤੇ ਜਿਹੜੇ ਵੇਚਣਗੇ ਜ਼ਮੀਨਾਂ ਨੂੰ ਇਹੋ ਜਿਹੇ ਕਾਰਪੋਰੇਟਾਂ ਨੂੰ ਵੇਚਣਗੇ, ਠੀਕ ਹੈ ਨਾ। ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਲੋਕਾਂ ਨੂੰ ਵੀ ਇਹਦੇ ਪ੍ਰਤੀ ਜਾਗਰੂਕ ਹੋਣ। ਜਿਹੜੀ ਲੜਾਈ ਹੈਗੀ ਆ, ਉਹ ਲੜਾਈ ਲੜਨ ਵਾਸਤੇ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਆ। ਉਗਰਾਹਾਂ ਸਾਹਿਬ ਨੇ ਬੜਾ ਜ਼ਬਰਦਸਤ ਸਟੈਂਡ ਲਿਆ ਬਈ, ਉਹਨਾਂ ਨੇ ਸਪਸ਼ਟ ਕਹਿਤਾ ਵੀ ਅਸੀਂ ਉਹਨਾਂ ਦੇ ਨਾਲ ਜਾ ਕੇ ਭਾਈ ਬਹਿਣਾ ਵੀ ਨਹੀਂ। ਹਾਂ, ਰਾਜੇ ਵਾਲਿਆਂ ਨੇ ਫੇਰ ਬੰਦੇ ਇਕੱਠੇ ਕਰਕੇ ਕਿਤੇ ਨਾ ਕਿਤੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਨ ਨੂੰ, ਯਾਰ ਉਹਨਾਂ ਨਾਲ ਗੱਲ ਕਾਹਦੀ ਕਰਦੇ ਹੋ? ਉਹਨਾਂ ਦੀਆਂ ਲੱਤਾਂ ਭਾਰ ਚੱਲਦੀਆਂ ਨੇ। ਅਸੀਂ ਸਾਰੇ ਜਾਣਦੇ ਵੀ ਸਿਆਸੀ ਬੰਦੇ ਅੱਧੇ ਦਾ ਕੀ ਆ ਆਪ ਕਲੋਨਾਈਜ਼ਰ ਨੇ। ਜਿਹੜਾ ਕਲੋਨਾਈਜ਼ਰ ਬੰਦਾ ਹੁੰਦਾ, ਤੁਸੀਂ ਐਂ ਦੇਖਿਓ ਵੀ ਜਿਹੜੇ ਬਿਜ਼ਨਸਮੈਨ ਨੇ, ਸਿਵਾਏ ਪੰਜ ਸੱਤ ਬੰਦਿਆਂ ਨੂੰ ਛੱਡ ਕੇ ਨਾ ਕਾਂਗਰਸ ਦੇ ਵਿੱਚ ਕੋਈ ਵੀ ਬੰਦਾ ਮੈਨੂੰ ਆਪ ਤੇ ਅਟੈਕ ਕਰਦਾ ਕਦੇ ਸੁਣਿਆ? ਕਿਉਂ ਨਹੀਂ ਕਰਦੇ? ਸਾਰੇ ਬਿਜ਼ਨਸਮੈਨ ਆ, ਸਾਰੇ ਦੀਆਂ ਸਾਂਝਾਂ ਸਾਰੇ ਪਾਸੇ ਨੇ। ਕਦੇ ਵੀ ਤੁਸੀਂ ਬਿਜ਼ਨਸਮੈਨ ਜਿਹੜੇ ਆ ਪਿੱਛੇ ਜੇ ਰਾਜ ਸਭਾ ਮੈਂਬਰ ਬਣਾਇਆ, ਹੋਰ ਬਣਾਇਆ, ਕਦੇ ਇਹਨਾਂ ਦਾ ਕਿਸੇ ਪਾਰਟੀ ਦੇ ਖਿਲਾਫ ਬਿਆਨ ਕੱਢ ਦਿਓ, ਆਪ ਦੇ ਖਿਲਾਫ ਕੀ ਹੈ ਕਿਸੇ ਦਾ ਬਿਆਨ ਕੱਢ ਦਿਓ ਬਿਜ਼ਨਸਮੈਨ ਦਾ, ਕਿਉਂਕਿ ਉਹਨਾਂ ਨੇ ਸਾਰੇ ਪਾਸੇ ਚਲਾਉਣੀ ਹੁੰਦੀ ਆ। ਸਾਰੇ ਕੀ ਆ ਘਿਓ ਖਿਚੜੀ ਆ, ਸਾਰੇ ਇੱਕ ਨੇ। ਇਹ ਇਹ ਲੀਡਰ ਮੈਂ ਤਾਂ ਪਹਿਲਾਂ ਕਹਿਣਾ ਹੁੰਨਾ ਵੀ ਅਨਮੋਲ ਗਗਨ ਮਾਨ ਪਿੱਛੇ ਮੈਂ ਇੱਕ ਬਿਆਨ ਦਿੱਤਾ ਸੀ, ਮੈਂ ਆਖਿਆ ਵੀ ਇੱਕ ਤਾਂ ਅੰਡਰਵਰਲਡ ਹੁੰਦਾ, ਠੀਕ ਹੈ ਨਾ, ਉਹ 'ਚ ਕੀ ਆ ਸਾਰੇ ਕ੍ਰਿਮੀਨਲ ਇਕੱਠੇ ਹੁੰਦੇ ਆ, ਉਹ ਅੰਡਰਗਰਾਉਂਡ ਕੰਮ ਕਰਦੇ ਆ ਲੋਕੇ। ਇਹ ਅਪਰ ਵਰਲਡ ਆ ਬਈ, ਇਹ ਸਾਡੀ ਪਹੁੰਚ ਤੋਂ ਤਾਂ ਬਾਹਰ ਆ, ਇਹ ਨੰਗੇ ਚਿੱਟੇ ਹੋ ਕੇ ਲੁੱਟਦੇ ਆ ਤੇ ਡਰਾਉਂਦੇ ਵੀ ਹੈਗੇ ਆ ਲੋਕਾਂ ਨੂੰ, ਠੀਕ ਹੈ ਨਾ। ਇਹ ਅਪਰ ਵਰਲਡ ਆ ਜਿਹੜਾ ਪੋਲਿਟਿਕਸ ਮਾ ਕੇ ਜਿਹੜੀ ਗੇਮ ਹੈਗੀ ਆ, ਇਹ ਸਾਡੀ ਰੇਂਜ ਵਾਲੇ ਬੰਦੇ ਹੈ ਨਹੀਂ। ਇਹ ਨਾ ਤੁਹਾਡੀਆਂ ਸਟੇਜਾਂ ਤੇ ਆਉਣ ਤਾਂ ਚੰਗੇ ਰਹਾਂਗੇ, ਫਿਰ ਮੂਵਮੈਂਟ ਵੀ ਕਾਮਯਾਬ ਹੋ ਜੂ। ਹੁਣ ਉੱਥੇ ਜਗਰਾਉਂ ਇੱਕ ਕੀ ਆ, ਜਦੋਂ ਆ ਕੇ ਮੂਹਰੇ ਚੰਨੀ ਖੜ ਗਿਆ ਤਾਂ ਅਕਾਲੀ ਉੱਠ ਕੇ ਤੁਰ ਗਏ, ਠੀਕ ਹੈ ਨਾ। ਜਦੋਂ ਹੋਰ ਬੰਦਾ ਆ ਕੇ ਖੜ ਜਾਂਦਾ ਤਾਂ ਦੂਜੀ ਧਿਰ ਖਿੰਡ ਜਾਂਦੀ ਆ। ਤੇ ਸਾਨੂੰ ਤਾਂ ਪਾੜਨ ਦੀ ਇਹਨਾਂ ਦੀ ਨੀਤੀ ਪਹਿਲਾਂ ਤੋਂ ਆਈ ਆ। ਇਸ ਕਰਕੇ ਮੈਂ ਤਾਂ ਇੱਕ ਬੇਨਤੀ ਕਰਦਾ, ਪੋਲੀਟੀਕਲ ਬੰਦੇ ਜੰਮ ਜੰਮ ਲੜਾਈ ਲੜਨ, ਉਹਨਾਂ ਨੇ ਫਾਰਮੈਲਿਟੀਆਂ ਕਰਨੀਆਂ ਨੇ, ਉਹ ਆਪਦੇ ਧਰਨੇ ਲਾਉਣ, ਅੱਡ ਲਾਉਣ। ਪਰ ਹਾਂ, ਇੱਕ ਜਮਾਤ ਹੈਗੀ ਆ ਤੁਹਾਡੇ ਕੋਲੇ ਲੜਨ ਵਾਲੀ, ਬੇਸ਼ੱਕ ਉਹ ਵੀ ਦਾਗੀ ਕਰਤੀ ਆ ਬਈ। ਪਿੱਛੇ ਜੇ ਕੀ ਆ ਲੋਕਾਂ ਨੂੰ ਉਹਨਾਂ ਤੇ ਵੀ ਕੀ ਆ ਉਹ ਬੇਯਕੀਨੀ ਬਣਾਈ ਗਈ ਆ, ਜਿਵੇਂ ਧਰਨਾ ਕਈ ਕਹਿੰਦਾ ਵੀ ਲਵਾਇਆ ਗਿਆ ਸੀ ਫਿਰ ਚੱਕ ਦਿੱਤਾ ਗਿਆ, ਲੋਕਾਂ ਦਾ ਯਕੀਨ ਉਹਨਾਂ ਤੋਂ ਉਠਾਤਾ। ਪਰ ਅਖੀਰ ਨੂੰ ਲੜਾਈ ਲੜਨੀ ਉਹਨਾਂ ਨੂੰ ਹੀ ਪੈਣੀ ਆ, ਕਿਸਾਨ ਜਥੇਬੰਦੀਆਂ ਨੂੰ ਲੜਨੀ ਪਊਗੀ। ਉਹਨਾਂ 'ਚੋਂ ਲੋਕਾਂ ਨੂੰ ਮੂਹਰੇ ਲਾ ਕੇ ਛਿੱਤਰ ਮਗਰ ਕਾੜਾ ਕਰਨਾ ਪਊ ਦਿੱਲੀ ਅੰਦੋਲਨ ਵਾਂਗੂ। ਤੇ ਜ਼ਮੀਨ ਅਕਵਾਇਰ ਕੂਰ ਕਰਨ ਵਾਲਾ ਤਾਂ ਬਈ ਮੈਂ ਦੱਸ ਦਿੰਦਾ ਵੀ ਇਹ ਪਾਲਿਸੀ ਮੈਂ ਗਰੰਟੀ ਕਰਦਾ ਵੀ ਨਾ ਤਾਂ ਲਾਗੂ ਹੋਵੇ, ਕਿਉਂਕਿ ਸਾਡੇ ਲੋਕਾਂ ਦੀ ਗੈਰਤ ਜੇ ਮਰੀ ਨਹੀਂ, ਸੋਵਰਨਿਟੀ ਜਿਹੜੀ ਸਾਡੀ ਖਤਮ ਕਰਨ ਨੂੰ ਫਿਰਦੇ ਆ ਨਾ ਇਹ, ਠੀਕ ਹੈ ਨਾ, ਉਹ ਐਂ ਖਤਮ ਨਹੀਂ ਹੁੰਦੀ। ਉਹ ਖਤਮ ਕਰਨ ਵਾਸਤੇ ਕੀ ਆ ਸਾਡੇ ਅੰਦਰ ਹਰੇਕ ਬੰਦੇ ਤੇ ਚਿਣਗ ਹੈਗੀ ਆ, ਤੇ ਮਾਂ ਤੇ ਹੱਥ ਕਿਸੇ ਨੇ ਪਾਉਣ ਨਹੀਂ ਦੇਣਾ ਇਹਨਾਂ ਨੂੰ, ਠੀਕ ਹੈ। ਸੋਵਰੈਂਟੀ ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਤੁਹਾਡੀ ਇਹ ਖਤਮ ਹੋ ਗਈ ਉਹੀ ਉਹ ਪਹਿਲਾਂ ਜਿਹੜੀ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਸੀ ਵੀ ਕਿੱਲਾ ਜਿਹੜਾ ਜੇ ਤੁਹਾਡਾ ਉਹ ਪੱਟਿਆ ਗਿਆ, ਤੁਸੀਂ ਤਿੰਗੜਨ ਜੋਗੇ ਨਹੀਂ ਰਹਿਣੇ, ਠੀਕ ਹੈ ਨਾ। ਉਹ ਕਿੱਲਾ ਤੁਹਾਡੀ ਜ਼ਮੀਨ ਆ, ਤੁਸੀਂ ਲੜਨ ਜੋਗੇ ਨਹੀਂ ਰਹਿਣੇ। ਇਹੀ ਜ਼ਮੀਨ ਆ ਜਿਹੜੀ ਸਾਨੂੰ ਲੜਾਈ ਦਾ ਮਾਦਾ ਦਿੰਦੀ ਆ ਲੜਨ ਦਾ। ਕਰੋਨਾ ਆ ਗਿਆ, ਸਾਰਾ ਕੁਝ ਖਤਮ ਹੋ ਗਿਆ ਬਈ, ਪੰਜਾਬ ਨੂੰ ਡੱਕਾ ਹੀ ਅਸਰ ਨਹੀਂ ਹੋਇਆ। ਕਾਰਨ ਕੀ ਸੀ? ਕਿਉਂਕਿ ਅਸੀਂ ਜਾਣਦੇ ਹਾਂ ਵੀ ਜਿਹੜੀ ਜ਼ਮੀਨ ਆ, ਠੀਕ ਹੈ ਨਾ, ਉਹਨੇ ਇੰਗਸ ਦੇਣੋਂ ਬੰਦ ਨਹੀਂ ਕਰਨੀ। ਪੰਜਾਬ ਕਦੇ ਵੀ ਮੈਂ ਕਹਿਣਾ ਬਈ ਛੇਤੀ ਛੇਤੀ ਪੰਜਾਬ ਨਹੀਂ ਮਰਦਾ, ਮਰਦਾ ਹੀ ਨਹੀਂ ਪੰਜਾਬ, ਕਿਉਂਕਿ ਅਸੀਂ ਜਾਣਦੇ ਹਾਂ ਵੀ ਕਿਹੜੀ ਦੁਨੀਆ ਦੀ ਧਰਤੀ ਆ ਜਿਹੜੀ ਸਵਾ ਲੱਖ ਕਰੋੜ ਦੀ ਇੰਗਸ ਆਏ ਸਾਲ ਪੈਦਾ ਕਰ ਦੂ, ਕਿੱਥੋਂ ਆਮਦਨ ਪੈਦਾ ਹੋ ਜੂ। ਸਾਡੀ ਧਰਤੀ ਕੀ ਆ, ਪੈਦਾ ਕਰਦੀ ਆ ਬਈ। ਇਦੂੰ ਉਪਜਾਊ ਜਰਖੇਜ ਮਿੱਟੀ ਹੈ ਨਹੀਂ, ਕਿੰਨਾ ਕੁ ਖਾ ਲੈਣਗੇ ਕੋਈ। ਸਿਰਫ ਇਹਨੂੰ ਬਚਾਉਣ ਦੀ ਲੋੜ ਆ। ਜੇ ਅਸੀਂ ਬਚਾ ਲਿਆ, ਪੰਜ ਸੱਤ ਸਾਲ ਹੀ ਖੜ ਜਾਓ, ਮੈਂ ਕਹਿਣਾ ਦੁਨੀਆ 'ਚ ਖਿੱਤਾ ਰਹਿਣਾ ਨਹੀਂ। ਆ ਪਰਸੋਂ ਹਮੀਰ ਸਿੰਘ ਜੀ ਇੱਕ ਰਿਪੋਰਟ ਪੜ੍ਹ ਰਹੇ ਸੀ, ਠੀਕ ਹੈ ਨਾ, ਫਿਆਨ ਵੱਲੋਂ ਆਈ ਹੈ, ਇੱਕ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਆ ਜਿਹੜੀ ਫੂਡ ਸਿਕਿਉਰਿਟੀ ਤੇ ਕੰਮ ਕਰਦੀ ਆ। ਉਹਨੇ ਦੱਸਿਆ ਵੀ ਸਾਢੇ ਛੇ ਕਰੋੜ ਹੈਕਟੇਅਰ ਜਿਹੜਾ ਏਰੀਆ ਹੈਗਾ ਉਹ ਕਾਰਪੋਰੇਟਾਂ ਨੇ ਰੋਕ ਲਿਆ। ਸੱਤਰ ਪਰਸੈਂਟ ਜੀਨ ਜ਼ਮੀਨ ਜਿਹੜੀ ਹੈਗਾ ਇੱਕ ਪਰਸੈਂਟ ਕਾਰਪੋਰੇਟਾਂ ਕੋਲੇ ਚਲੀ ਗਈ ਆ, ਠੀਕ ਹੈ ਨਾ। ਉਹ ਕਾਰਪੋਰੇਟ ਕਿਹੜੇ ਆਪਾਂ ਸਾਰੇ ਜਾਣਦੇ ਆ। ਦਸ ਵੱਡੀਆਂ ਕੰਪਨੀਆਂ ਕੋਲੇ ਸਾਢੇ ਚਾਰ ਕਰੋੜ ਹੈਕਟੇਅਰ ਜ਼ਮੀਨ ਮੰਨ ਕੇ ਜ਼ਮੀਨ ਆ ਜਿਹੜੀ ਖੇਤੀਯੋਗ ਹੈਗੀ ਆ, ਠੀਕ ਹੈ। ਪੰਜਾਬ ਕੀ ਆ, ਸਾਡਾ ਮੁਲਕ ਅਜੇ ਬਚਿਆ ਆ। ਟਰੰਪ ਵਰਗੇ ਪਾਲਿਸੀਆਂ ਲਈ ਆਉਂਦੇ, ਮੋਦੀ ਵਰਗੇ ਘੁਰਕੀ ਤੋਂ ਡਰਦੇ ਆ। ਜੇ ਕਿਤੇ ਇਹਨਾਂ ਨੇ ਵੀ ਸਰੈਂਡਰ ਕਰਤਾ, ਤੁਸੀਂ ਆਉਣ ਵਾਲੇ ਟਾਈਮ 'ਚ ਇੱਥੇ ਥਿਆਉਣਾ ਕੋਈ ਨਹੀਂ। ਪਰ ਪੰਜਾਬ ਦੀ ਜਿਹੜੀ ਖਸਲਤ ਹੈਗੀ ਆ, ਇੱਥੇ ਮਿੱਟੀ 'ਚ ਜਿਹੜਾ ਮਾ ਕੇ ਹੈਗਾ ਇਨਕਲਾਬ ਆ, ਠੀਕ ਹੈ ਨਾ। ਬੇਸ਼ੱਕ ਨਵੇਂ ਇਨਕਲਾਬੀਆਂ ਨੂੰ ਇਨਕਲਾਬ ਤੇ ਅਟੈਕ ਕੀਤਾ, ਠੀਕ ਹੈ। ਹੁਣ ਵੀਹ ਸਾਲ ਕੋਈ ਮੂਵਮੈਂਟ ਛੇਤੀ ਛੇਤੀ ਉੱਠਦੀ ਵੀ ਕੋਈ ਨਹੀਂ ਹੈ, ਮੈਂ ਗਰੰਟੀ ਕਰਦਾ। ਕਿਸਾਨ ਅੰਦੋਲਨ ਦਾ ਵੀ ਜਿਹੜਾ ਸਵਾਦ ਆ ਥੋੜ੍ਹਾ ਜਿਹਾ ਕੀ ਹੈ ਕਿਰਕਰਾ ਹੋਇਆਗਾ, ਕਿਉਂਕਿ ਮੂਵਮੈਂਟ ਨਾਲ ਦੀ ਨਾਲ ਸ਼ੁਰੂ ਕਰਨ ਦੀ ਥਾਂ ਤੇ ਥੋੜ੍ਹਾ ਜਿਹਾ ਗੈਪ ਲੈਣਾ ਬਣਦਾ ਸੀ, ਠੀਕ ਹੈ ਨਾ। ਗੈਪ ਲਿਆ ਜਾਂਦਾ, ਆਹ ਲੜਾਈ ਉਦੋਂ ਵੀ ਤਕੜੀ ਹੋ ਕੇ ਲੜ ਸਕਦੇ ਸੀ। ਹੁਣ ਬੇਸ਼ੱਕ ਹੀ ਹੈਗੀ ਆ, ਪਰ ਜਦੋਂ ਲੋਕਾਂ ਦਾ ਕੀ ਆ, ਮੈਂ ਕਹਿਣਾ ਵੀ ਲੋਕ ਕਦੋਂ ਲੜਨ ਵਾਸਤੇ ਖੜੇ ਹੁੰਦੇ ਆ, ਜਦੋਂ ਜਮਾ ਕੀ ਆ ਉਹਨਾਂ ਦੇ ਗਲ ਨੂੰ ਪੈ ਜਾਂਦੇ ਆ। ਤਾਂ ਹੁਣ ਗਲ ਨੂੰ ਪੈ ਗਏ ਆ, ਲੋਕ ਲੜਨਗੇ ਵੀ, ਚੰਗੇ ਆਗੂਆਂ ਨੂੰ ਮੂਹਰੇ ਲਾਉਣਗੇ ਵੀ, ਪਰ ਇਹ ਹੈਗਾ ਵੀ ਸਿਆਸੀ ਲੋਕਾਂ ਨੂੰ ਥੋੜ੍ਹਾ ਜਿਹਾ ਲਾਂਭੇ ਕਰਕੇ ਮੂਵਮੈਂਟ ਲੜਨ ਦੀ ਲੋੜ ਹੈਗੀ ਆ। ਲੋਕ ਸਿਆਣੇ ਆ, ਲੋਕ ਲੜਨਗੇ।
ਇੱਕ ਆਖਰੀ ਸਵਾਲ ਹੈ ਮੇਰਾ, ਉਹ ਇਹ ਹੈ ਕਿ ਪਿੰਡ ਹੈ, ਮਤਲਬ ਆਪਾਂ ਲੁਧਿਆਣੇ ਦੇ ਨੇੜੇ ਦੇ ਪਿੰਡਾਂ ਦੀ ਗੱਲ ਕਰਦੇ ਹਾਂ, ਜਦੋਂ ਕੋਈ ਪਿੰਡ ਪੂਰੀ ਤਰੀਕੇ ਦੇ ਨਾਲ ਅਰਬਨਾਈਜੇਸ਼ਨ ਦੇ ਵਿੱਚ ਆ ਗਿਆ, ਇਹਨਾਂ ਦੀਆਂ ਕਲੋਨੀਆਂ ਦੇ ਵਿੱਚ ਆ ਗਿਆ, ਪਿੰਡ ਦਾ ਤਾਂ ਮਤਲਬ ਪੂਰਾ ਸੱਭਿਆਚਾਰ ਹੁੰਦਾ ਇੱਕ, ਮਤਲਬ ਪਿੰਡ ਦੀਆਂ ਸੱਥਾਂ ਹੁੰਦੀਆਂ, ਪਿੰਡ ਦਾ ਭਾਈਚਾਰਾ ਹੁੰਦਾ, ਪਿੰਡ ਇੱਕ ਵਿਲੱਖਣ ਚੀਜ਼ ਹੁੰਦੀ ਹੈ ਸ਼ਹਿਰਾਂ ਨਾਲੋਂ। ਕੀ ਲੱਗਦਾ ਫਿਰ ਇਹ ਸਾਡੇ ਪੂਰੇ ਕਲਚਰ ਤੇ ਵੀ ਸੱਟ ਵੱਜੂਗੀ ਜੇ ਇਹ ਚੀਜ਼ਾਂ ਸਰਕਾਰਾਂ ਦੀਆਂ ਕਾਮਯਾਬ ਹੁੰਦੀਆਂ?
ਮੈਂ ਕਹਿਣਾ ਵੀ ਸਭ ਤੋਂ ਵੱਡੀ ਜਿਹੜੀ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਹੈ ਨਾ ਬਈ, ਅਸੀਂ ਸੋਵਰਨ ਆਪਦੇ ਕਲਚਰ ਕਰਕੇ ਹੀ ਆ। ਸਾਡਾ ਇਤਿਹਾਸ, ਬੰਦਾ ਬਹਾਦਰ ਨੇ ਕੀ ਕੀਤਾ ਸੀ ਬਈ? ਬੰਦਾ ਬਹਾਦਰ ਨੂੰ ਪਤਾ ਸੀ ਵੀ ਲੋਕ ਲੜਨਗੇ ਕਿਵੇਂ ਜੇ ਲੋਕਾਂ ਨੂੰ ਜ਼ਮੀਨ ਦੇਊਂਗਾ। ਉਹਨੇ ਜ਼ਮੀਨ ਦਿੱਤੀ ਸੀ। ਉਹਨੇ ਕੀ ਆ, ਜਿਹੜੇ ਬੰਦੇ ਮਜ਼ਦੂਰੀ ਕਰਦੇ ਸੀਗੇ, ਜਿਹੜੇ ਬੰਦੇ ਕੀ ਆ ਉਹਨਾਂ ਦੇ ਹਲਵਾ ਸੀਗੇ, ਜਿਨ੍ਹਾਂ ਤੋਂ ਮੈਂ ਕਿ ਲੈਂਦੇ ਸੀਗੇ, ਲਗਾਨ ਲੈਂਦੇ ਸੀ, ਸਮਝ ਲਓ ਮੋਟਾ ਰੁਪਈਆ ਮੁਗਲ ਇਕੱਠੇ ਕਰਦੇ ਸੀ, ਉਹਨਾਂ ਸਾਰਿਆਂ ਨੂੰ ਜ਼ਮੀਨਾਂ ਦੇ ਮਾਲਕ ਬਣਾਤਾ। ਫਿਰ ਲੜਾਈ ਲੜਨ ਵਾਸਤੇ ਉਹ ਤਿਆਰ ਹੋ ਗਏ, ਠੀਕ ਹੈ ਨਾ। ਫਿਰ ਕੀ ਆ, ਜਿਹੜਾ ਕਲਚਰ ਆ ਸਾਡਾ, ਠੀਕ ਹੈ ਨਾ, ਸਾਡਾ ਕਲਚਰ ਇੰਨਾ ਰਿਚ ਆ, ਜਿਵੇਂ ਤੁਸੀਂ ਗੱਲ ਕਰਦੇ ਹੋ ਸਾਡੇ ਬਾਹਰ ਭਜਾਤੇ, ਇੱਥੇ ਲਿਆ ਕੇ ਜੇ ਕੀ ਹੈ ਬਾਹਰਲੇ ਵਸਾਲੇ, ਠੀਕ ਹੈ ਨਾ। ਉਹਨਾਂ ਲੋਕਾਂ ਨੇ ਕੀ ਕਰਨਾ? ਅੱਜ ਸਭ ਤੋਂ ਵੱਧ ਰੇਪ ਜੇ ਪੰਜਾਬ 'ਚ ਹੁੰਦੇ ਆ, ਲੁਧਿਆਣੇ 'ਚ ਹੁੰਦੇ ਆ। ਜਿਹੜੇ ਪ੍ਰਵਾਸੀ ਆਏ ਵੇ ਆ, ਉਹਨਾਂ ਵੱਲੋਂ ਪ੍ਰਵਾਸੀਆਂ ਲੜਕੀਆਂ ਦੇ ਭਾਵੇਂ ਰੇਪ ਕੀਤੇ ਜਾ ਰਹੇ ਆ। ਛੋਟੀਆਂ ਛੋਟੀਆਂ ਜਵਾਕੜੀਆਂ, ਦੋ ਦੋ ਤਿੰਨ ਤਿੰਨ ਸਾਲ ਦੀਆਂ ਜਵਾਕੜੀਆਂ ਦੇ ਰੇਪ ਦਾ ਕੇਸ ਹਰ, ਤੁਸੀਂ ਕੀ ਆ, ਮੈਂ ਕਹਿੰਦਾ ਇੱਕ ਮਹੀਨੇ 'ਚ ਇੱਕ ਰੇਪ ਕੇਸ ਹੋ ਰਿਹਾ ਲੁਧਿਆਣੇ 'ਚ, ਐਵਰੇਜ ਆ ਇਹ।
ਤਾਂ ਜਿਹੜੀ ਮੈਂ ਕਿ ਇਹ ਚੀਜ਼ਾਂ ਹੈਗੀਆਂ, ਸਭ ਤੋਂ ਵੱਡਾ ਅਟੈਕ ਸਾਡੀ ਕੀ ਆ, ਮੈਂ ਕਹਿਣਾ ਵੀ ਸੱਭਿਆਚਾਰ ਦੇ ਉੱਤੇ ਹੀ ਹੈਗਾ।
ਹੂੰ
ਸਾਡਾ ਜਿਹੜਾ ਮੈਂ ਕਿ ਸਾਨੂੰ ਲੜਨ ਦਾ ਜਜ਼ਬਾ ਮਿਲਦਾ, ਉਹ ਸਾਡੀ ਕੀ ਆ ਮਿੱਟੀ ਦੇ ਵਿੱਚ, ਖਸਲਤ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਆ।
ਹੂੰ ਹੂੰ
ਇਤਿਹਾਸ ਨੂੰ ਪਹਿਲੀ ਗੱਲ ਤਾਂ ਕਿਤਾਬਾਂ 'ਚੋਂ ਖਤਮ ਕਰਤਾ।
ਹੂੰ
ਹੁਣ ਬੰਦਾ ਬਹਾਦਰ ਦਾ ਜੇ ਅਸੀਂ ਅਸਲ ਪੜ੍ਹੀਏ ਨਾ ਲੜਾਈ, ਉਹ ਲੜਾਈ ਕੀ ਆ, ਉਹਨੇ ਲੜੀ ਜ਼ਮੀਨਾਂ ਦੇ ਸਿਰ ਤੇ ਸੀ।
ਹੂੰ ਹੂੰ
ਜੇ ਜ਼ਮੀਨਾਂ ਦੇ ਮਾਲਕ, ਅਕਸਰ ਹੀ ਕਹਿਣਾ ਵੀ ਜ਼ਮੀਨਾਂ ਦੇ ਮਾਲਕ ਉਹਨੇ ਬਣਾਏ ਆ।
ਹੂੰ
ਉਹਨੇ ਮਾਲਕ ਕਿਉਂ ਬਣਾਏ ਸੀ? ਉਹਨੂੰ ਪਤਾ ਸੀ ਵੀ ਜਦੋਂ ਬੰਦਾ ਆਪਦੇ ਪੈਰਾਂ ਸਿਰ ਹੋ ਗਿਆ, ਫਿਰ ਲੜਾਈ ਲੜਨ ਵਾਸਤੇ ਖੜਾ ਹੋ ਜਾਊਗਾ।
ਹੂੰ ਹੂੰ
ਪਹਿਲਾਂ ਕੀ ਆ, ਜਿਹੜਾ ਬੰਦਾ ਕਿਸੇ ਮੂਹਰੇ ਹੱਥ ਅੱਡ ਕੇ ਯਾਰ ਕੀ ਆ ਕਰਦਾ ਸੀਗਾ, ਹੁਣ ਇਹਨਾਂ ਨੇ ਆਪ ਨੂੰ ਹੱਥ ਅੱਡਣ ਲਾਉਣਾ।
ਹੂੰ ਹੂੰ
ਜਿਹੜੀ ਅਸੀਂ ਗੱਲ ਕਰਦੇ ਹਾਂ, ਸੋਵਰੈਂਟੀ ਖਤਮ ਕਰਨ ਦਾ ਤਰੀਕਾ ਇਹ ਪੰਜਾਬ ਦੇ ਲੋਕਾਂ ਦੀ, ਕਿਸਾਨਾਂ ਦੀ।
ਹੂੰ
ਬੰਦਾ ਬਹਾਦਰ ਨੂੰ ਯਾਦ ਕਰ ਲਓ, ਮੈਂ ਕਹਿਣਾ ਨਾਲ ਤਾਂ ਸਾਡਾ ਕਲਚਰ ਬਚੂਗਾ, ਨਾਲੇ ਸਾਡਾ ਪੰਜਾਬ ਬਚੂਗਾ, ਸਾਡੀਆਂ ਜ਼ਮੀਨਾਂ ਬਚਣਗੀਆਂ, ਸਾਡੇ ਜਵਾਕਾਂ ਦਾ ਭਵਿੱਖ ਬਚੂਗਾ।
ਹੂੰ ਹੂੰ
ਇਹਨੂੰ ਬਚਾਉਣ ਵਾਸਤੇ ਸਾਨੂੰ ਸੱਭਿਆਚਾਰ ਨੂੰ ਦਿਮਾਗ 'ਚ ਰੱਖ ਕੇ, ਆਪਦੇ ਇਤਿਹਾਸ ਨੂੰ ਦਿਮਾਗ 'ਚ ਰੱਖ ਕੇ ਤੇ ਲੜਾਈ ਉਸੇ ਤਰੀਕੇ ਨਾਲ ਲੜਨੀ ਪਊ। ਪਰ ਹਾਂ, ਉਦੋਂ ਹਥਿਆਰਾਂ ਨਾਲ ਲੜਾਈ ਲੜਨੀ ਪੈਂਦੀ ਸੀ, ਹੁਣ ਲੜਾਈ ਵਿਚਾਰਾਂ ਦੀ ਆ।
ਹੂੰ
ਜਿਵੇਂ ਤੁਹਾਡੇ ਚੈਨਲ ਤੇ ਜਿਹੜੇ ਵੀਰ ਦੀ interview ਸੀ, ਉਹਨਾਂ ਨੇ ਕਿਵੇਂ ਕੀ ਉੱਥੇ ਅਫਸਰਾਂ ਦੀ ਟਾਪ ਲਵਾਈ, ਕਾਹਦੇ ਨਾਲ ਲਵਾਈ?
ਹੂੰ ਦਲੀਲ।
ਦਲੀਲ ਨਾਲ, ਠੀਕ ਹੈ ਨਾ? ਪਹਿਲਾਂ ਦਲੀਲ ਹੁੰਦੀ ਆ।
ਹੂੰ
ਜਦੋਂ ਦਲੀਲ ਕੀ ਆ ਵਿੱਚ ਭਾਵੇਂ ਜਿੱਤ ਕੇ ਵੀ ਜੇ ਸਾਨੂੰ ਮਾ ਕੇ ਧੱਕਾ ਕੀਤਾ ਜੋ, ਫਿਰ ਸਾਡੇ ਕੋਲ ਜਿਹੜੇ ਹਥਿਆਰ ਹੈਗੇ ਆ, ਫਿਰ ਐਂਡ ਤੱਕ ਪੰਜਾਬ ਲੜਨਾ ਪਹਿਲਾਂ ਵੀ ਜਾਣਦਾ, ਪੰਜਾਬ ਪਹਿਲਾਂ ਵੀ ਖੜਾ ਹੋਇਆ, ਹਰ ਤਰ੍ਹਾਂ ਦੀ ਲੜਾਈ ਲੜਨ ਵਾਸਤੇ ਪੰਜਾਬ ਦੇ ਪੁੱਤ ਖੜੇ ਹੋਣਗੇ।
ਹੂੰ ਹੂੰ
ਪਰ ਮੈਂ ਤੁਹਾਨੂੰ ਇਹੀ ਕਹਿਣਾ ਵੀ ਰਮਾਇਣ ਵਾਲੀ ਜਿਹੜੀ ਹੈਗੀ ਆ, ਜਟਾਊ ਜਿੰਨੇ ਕੁ ਬਚੇ ਆ ਉਹਨਾਂ ਨੂੰ ਬਚਾ ਕੇ ਰੱਖ ਲਓ, ਠੀਕ ਹੈ ਨਾ?
ਹੂੰ
ਜਿਹੜੇ ਬੰਦੇ ਤੁਹਾਡੇ ਪੱਖ 'ਚ ਬੋਲਦੇ ਆ, ਉਹਨਾਂ ਦੀ ਸਪੋਰਟ ਜ਼ਰੂਰ ਮਾ ਕੇ ਲੋਕਾਂ ਨੂੰ ਬੇਨਤੀ ਕਰਦਾ, ਤੁਹਾਡੇ ਵਰਗੇ ਭਰਾ ਜਿਹੜੇ ਚੈਨਲ ਕੁਛ ਕਰਦੇ ਆ, ਨਹੀਂ ਜ਼ਿਆਦਾਤਰ ਤੁਹਾਡਾ ਮੀਡੀਆ ਅੜਕੀ ਆ, ਗੋਡੇ ਟੇਕ ਕੇ ਅੱਜ ਕੀ ਆ ਬਕਾਊ ਹੋ ਚੁੱਕਿਆ।
ਹੂੰ
ਇੰਨੀ ਕੁ ਬੇਨਤੀ ਆ ਸਾਰੇ ਭਰਾਵਾਂ ਨੂੰ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਤਾਂ ਗੱਲਬਾਤ ਕੀਤੀ ਬਾਈ ਰੁਪਿੰਦਰ ਦੇ ਨਾਲ, ਉਹਨਾਂ ਨੇ ਵੀ ਇਹੀ ਕਿਹਾ ਕਿ ਇਹ ਪੰਜਾਬ ਦੇ ਸੱਭਿਆਚਾਰ ਤੇ, ਪੰਜਾਬ ਦੇ ਕਲਚਰ ਤੇ, ਪੰਜਾਬ ਦੀ ਪ੍ਰਭੂ ਸੱਤਾ ਤੇ ਹਮਲਾ ਹੈ। ਪੰਜਾਬ ਦੇ ਲੋਕਾਂ ਦੀ ਅਸਲ ਲੜਾਈ ਜਿਹੜੀ ਸਦਾ ਪੰਜਾਬ ਦੇ ਲੋਕ ਲੜਦੇ ਆਏ ਆ ਪੂਰੇ ਦੇਸ਼ ਦੀ ਮੂਹਰੇ ਹੋ ਕੇ, ਉਸ ਚੀਜ਼ ਨੂੰ ਖਤਮ ਕਰਨਾ। ਨਾ ਜ਼ਮੀਨਾਂ ਤੱਕ ਮਤਲਬ ਹੈ, ਨਾ ਕੋਈ ਜ਼ਮੀਨਾਂ ਹਥਿਆਉਣ ਤੱਕ ਮਤਲਬ ਹੈ, ਉਹਨਾਂ ਦਾ ਮਕਸਦ ਹੈ ਤੁਹਾਡੀ ਅੰਦਰਲੀ ਚੀਜ਼ ਨੂੰ ਖਤਮ ਕਰਨਾ। ਪਰ ਉਹਨਾਂ ਨੇ ਕਿਹਾ ਕਿ ਪੰਜਾਬ ਲੜਦਾ ਆ, ਲੜਦਾ ਰਹੂਗਾ। ਪਹਿਲਾਂ ਵਾਂਗ ਹੁਣ ਵੀ ਮੈਦਾਨ 'ਚ ਨਿੱਤਰਨਾ ਪੈਣਾ, ਜਿਹੜੇ ਆ ਫਸਲੀ ਬਟੇਰੇ ਆ ਇਹਨਾਂ ਤੋਂ ਹੀ ਬਚਣਾ ਪੈਣਾ ਤੇ ਇਕਜੁੱਟ ਹੋ ਕੇ ਇਸ ਖਿਲਾਫ ਲੜਨਾ ਪੈਣਾ। ਕੋਈ ਵੱਡੀ ਗੱਲ ਨਹੀਂ, ਪੰਜਾਬ ਦੇ ਮੂਹਰੇ ਇਹੋ ਜਿਹੀਆਂ ਪਾਲਿਸੀਆਂ ਕੋਈ ਖੜ ਨਹੀਂ ਸਕਦੀਆਂ ਪੰਜਾਬ ਦੇ ਲੋਕਾਂ ਮੂਹਰੇ। ਪੰਜਾਬ ਦੇ ਲੋਕ ਇਹਨਾਂ ਦੇ ਉੱਤੇ ਜਿੱਤ ਪ੍ਰਾਪਤ ਕਰ ਲੈਣਗੇ।